ਲੈ ਵੀ ਦੋਸਤੋ, ਅੱਜ ਦੀ ਵੀਡੀਓ 'ਚ ਹੈਗਾ ਸਵਾਗਤ ਆ ਤੇ ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵੱਖਰੀ ਤੇ ਨਿਵੇਕਲੀ ਨੌਜਵਾਨਾਂ ਨੂੰ ਇੱਕ ਸੇਧ ਦੇਣ ਵਾਲੀ ਹੋ ਰਹੀ ਆ ਤੇ ਮਿਲਾਉਣੇ ਅੱਜ ਦੇ ਗੈਸਟ ਨਾਲ। ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਥੋੜੀ ਜਿਹੀ ਆਪਦੀ ਇੰਟਰੋਡਕਸ਼ਨ ਦੇ ਦਿਓ ਜੀ ਆਪਣੇ ਚੈਨਲ ਤੇ।
ਮੇਰਾ ਨਾਮ ਜੀ Sukhpal Singh bhullar, ਜ਼ਿਲ੍ਹਾ ਬਠਿੰਡਾ, ਪਿੰਡ ਘੁੰਮਣ ਕਲਾਂ ਤੋਂ ਨੂੰ ਮੈਂ ਬਿਲੋਂਗ ਕਰਦਾ। ਮੈਨੂੰ ਭਾਰਤ ਸਰਕਾਰ ਵੱਲੋਂ 3 ਨੈਸ਼ਨਲ ਅਵਾਰਡ ਤੇ 5 ਸਟੇਟ ਅਵਾਰਡ ਮਿਲੇ ਹੋਏ ਨੇ ਇਸੇ ਖੇਤੀ ਦੇ ਵਿੱਚ ਹੀ, ਨਿਵੇਕਲੀ ਕਹਿ ਲਓ ਪਹਿਲ ਕਰਨ ਕਰਕੇ।
ਠੀਕ
ਤੇ ਬਾਕੀ ਕ੍ਰੌਪ ਕੰਪੀਟੀਸ਼ਨ ਦੇ ਵਿੱਚ ਵੀ ਚੰਗਾ ਨਾਮ ਨਾਲ ਵਾਹਿਗੁਰੂ ਨੇ ਝੋਲੀ ਪਾਇਆ। ਤੇ ਹੁਣ ਮੈਂ ਜਿਹੜੀ ਇਹ ਵੀ ਇਹੋ ਜਿਹੀਆਂ ਕ੍ਰੌਪਸ ਜਿਹੜੀਆਂ ਕਰਨ ਲੱਗਿਆ, ਇੱਕ ਤਰ੍ਹਾਂ ਦੇ R&D ਤੌਰ ਤੇ ਕਰਨ ਲੱਗਿਆ, ਕਿਉਂਕਿ ਬਹੁਤ ਕੁਛ YouTube ਤੇ ਆ ਰਿਹਾ ਵੀ ਵਾਕਈ ਇਹਦੇ 'ਚ ਪੜਤਾ ਹੈ, ਆਪਾਂ ਉਸ ਤਰ੍ਹਾਂ ਨੌਜਵਾਨਾਂ ਨੂੰ ਗਾਈਡ ਕਰੀਏ। ਇਸ ਕਰਕੇ ਇਹ ਜਿਹੜਾ ਆਪਣਾ ਪ੍ਰੋਜੈਕਟ ਆ, ਇਹ ਘੁੰਮਣ ਕਲਾਂ ਵਿਖੇ ਆਪਾਂ ਸ਼ੁਰੂ ਕੀਤਾ ਜੀ।
ਹਾਂਜੀ। ਤੇ ਭੁੱਲਰ ਸਾਹਿਬ, ਜਿਵੇਂ ਤੁਸੀਂ ਕੇਸਰ ਦੀ ਖੇਤੀ ਕਰਨ ਜਾ ਰਹੇ ਹੋ, ਜਾਂ ਲੋ ਤੁਸੀਂ ਇਹ ਵੀ ਕਿਹਾ ਵੀ ਨੌਜਵਾਨਾਂ ਵਾਸਤੇ ਇੱਕ ਨਵੀਂ ਸੇਧ ਹੋਊਗੀ, ਜਾਣਕਾਰੀ ਜਿਹੜੀ ਹੋਊ, ਉਹ ਅਧੂਰੀ ਨਹੀਂ ਹੋਊਗੀ, ਪੂਰਨ ਜਾਣਕਾਰੀ ਤੇ ਪੂਰਨ ਇਹਦੀ ਆਊਟਪੁੱਟ ਬਾਰੇ ਮੰਨ ਲਓ ਹੋਊਗਾ ਤੇ ਟ੍ਰੇਨਿੰਗ ਵਗੈਰਾ ਵੀ ਮੁਹੱਈਆ ਕਰਾਵਾਂਗੇ, ਕਿਉਂਕਿ YouTube ਤੇ ਆ ਰਹੀਆਂ ਜਾਣਕਾਰੀਆਂ ਕਈ ਵਾਰੀ ਅਧੂਰੀਆਂ ਹੁੰਦੀਆਂ ਨੇ ਜਾਂ ਵਧਾ ਚੜਾ ਕੇ ਦੱਸਿਆ ਜਾ ਰਿਹਾ।
ਜੀ। ਜੀ। ਹੂੰ ਹੂੰ ਹੂੰ।
ਤੇ ਤੁਹਾਡੇ ਵੱਲੋਂ ਕੀ ਵਿਜ਼ਨ ਲੈ ਕੇ ਚੱਲੋ ਤੁਸੀਂ ਇਸ ਖੇਤੀ ਦੇ ਵਿੱਚ?
ਇਹ ਜਿਸ ਤਰ੍ਹਾਂ ਮੈਂ ਹੁਣ ਸੋਚਦਾ ਵੀ ਹਰ ਪਰਿਵਾਰ ਦੇ ਵਿੱਚ, ਹੁਣ ਮੈਂ ਨਹੀਂ ਕਹਾਂਗਾ ਵੀ ਹਾਇਰ ਐਜੂਕੇਸ਼ਨ ਆ ਚੁੱਕੀ ਹੈ। ਜੋ ਬੱਚੇ ਕੁਛ ਬਾਹਰ ਨਿਕਲ ਗਏ ਸਾਡੇ, ਜੋ ਇੱਥੇ ਨੇ ਉਹ ਇੱਕ ਤਰ੍ਹਾਂ ਦੇ ਨਿਰਾਸ਼ ਹੋਏ ਫਿਰਦੇ ਨੇ। ਉਹਨਾਂ ਕੋਲੇ ਟੈਲੈਂਟ ਹੈ, ਪਰ ਜਾਣੀ ਇੱਕ ਤਰ੍ਹਾਂ ਦੀ ਦੁਵਿਧਾ ਵੀ ਅਸੀਂ ਕੀ ਸ਼ੁਰੂ ਕਰੀਏ, ਕੀ ਨਾ ਕਰੀਏ, ਕੋਈ ਫਾਈਨੈਂਸ਼ੀਅਲ ਪ੍ਰੋਬਲਮ ਬਹੁਤ ਕੁਛ ਹੈ। ਮੈਂ ਆਪਦੇ ਮਨ 'ਚ ਇਹੀ ਸੋਚਿਆ ਵੀ ਆਪਾਂ ਜਿਸ ਤਰ੍ਹਾਂ ਕੋਈ ਦਸਵੰਧ ਕੱਢਦੇ ਹਾਂ, ਇਸ ਤਰ੍ਹਾਂ ਦਾ ਇੱਕ ਦਸਵੰਧ ਜਾਣੀ ਨਵੇਂ ਜਿਹੜੇ ਕਿ ਇਹ ਖੇਤੀ ਕਿੱਤੇ ਨੇ, ਇਹਨਾਂ ਦੇ ਉੱਤੇ ਪਹਿਲਾਂ ਇਨਵੈਸਟ ਕਰਕੇ, ਇਹਨਾਂ ਦੇ ਇੱਕ ਤਰ੍ਹਾਂ ਦੀ R&D ਕਰਕੇ ਜੇ ਆਪਣੇ ਜਿਹੜੇ ਨੌਜਵਾਨ ਕਿਸਾਨ ਨੇ ਉਹਨਾਂ ਨੂੰ ਆਪਾਂ ਟ੍ਰੇਨਿੰਗਾਂ ਦੇਈਏ, ਜਿਹੜਾ ਉਹਨਾਂ ਦੇ ਵਿੱਚ ਕਹਿ ਲਓ ਵੀ ਇੱਕ ਵਧੀਆ ਕਿਸਮ ਦੀ ਜਿਹੜੀ ਖੇਤੀ ਆ, ਸਾਡੇ ਨੌਜਵਾਨ ਬੱਚੀਆਂ ਵੀ ਨੇ ਜਿਹੜੀਆਂ, ਜਿਵੇਂ ਇਸ ਤਰ੍ਹਾਂ ਮੈਂ ਕੇਸਰ ਦਾ ਜਿੰਨਾ ਤੱਕ ਮੇਰਾ ਹੁਣ ਐਕਸਪੀਰੀਅੰਸ ਆ 2 ਮਹੀਨਿਆਂ ਦਾ, ਇਹਦੇ ਦੇ ਵਿੱਚ ਕੋਈ ਇਹ ਜ਼ਿਆਦਾ ਟਾਈਮ ਵੀ ਨਹੀਂ ਭਾਲਦਾ ਤੇ ਇੱਕ ਤਰ੍ਹਾਂ ਦੀ ਵਨ ਟਾਈਮ ਇਨਵੈਸਟਮੈਂਟ ਹੈ ਇਹਦੇ ਵਿੱਚ। ਤੇ ਸਾਡੀਆਂ ਜਿਹੜੀਆਂ ਕਿਹੜੀਆਂ ਬੱਚੀਆਂ ਨੇ ਉਹ ਵੀ ਇਹਨੂੰ ਬਹੁਤ ਵਧੀਆ ਢੰਗ ਨਾਲ ਇਹਨੂੰ ਕਰ ਸਕਦੀਆਂ ਤੇ ਸਾਰਾ ਦਿਨ ਹੋਰ ਕੁਛ ਕਰਕੇ ਸਿਰਫ ਅੱਧੇ ਘੰਟਾ ਇੱਧਰ ਲਾ ਕੇ, ਅੱਧੇ ਘੰਟਾ ਵੀ ਮੈਂ ਜ਼ਿਆਦਾ ਕਹੂੰਗਾ, ਜਿਸ ਤਰ੍ਹਾਂ ਅਗਲੇ ਸਾਲ ਮੈਂ ਸੋਚ ਰਿਹਾ ਹਾਂ ਵੀ ਕੋਈ ਐਪ ਵਗੈਰਾ ਬਣਾ ਕੇ ਇਹਦਾ ਸਾਰਾ ਕੰਟਰੋਲ ਆਪਾਂ ਮੋਬਾਈਲ ਤੇ ਲੈ ਆਈਏ, ਫਿਰ ਅੱਧਾ ਘੰਟਾ ਵੀ ਨਹੀਂ ਲੱਗਣਾ ਸਾਡਾ।
ਜਿਵੇਂ ਦੋਸਤੋ ਅਸੀਂ ਆਫ ਦਾ ਕੈਮਰਾ ਗੱਲ ਕਰੀ ਜਾਂਦੇ, ਭੁੱਲਰ ਸਾਹਿਬ ਕਹਿੰਦੇ ਵੀ ਖੇਤੀ ਨੂੰ ਆਪਾਂ ਇੱਕ ਕੰਪਿਊਟਰਾਈਜ਼ ਜਾਂ ਮੰਨ ਲਓ white colour ਜੌਬ ਦੀ ਤਰ੍ਹਾਂ ਬਣਾ ਦੇਣਾ ਗਾ, ਕਿਉਂਕਿ ਲੋਕ ਨਵੇਂ ਨੌਜਵਾਨ ਪੀੜ੍ਹੀ ਦਾ ਇੰਟਰਸਟ ਬਣੇ ਇਹਦੇ ਵਿੱਚ।
ਜੀ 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 ਜੀ।
ਤੇ ਭੁੱਲਰ ਸਾਹਿਬ, ਜਿਵੇਂ ਆਪਣੇ ਨਾਰਮਲ ਲੋਕਾਂ 'ਚ ਰੁਝਾਨ ਹੁੰਦਾਗਾ ਵੀ ਉਹ ਇਹ ਚੀਜ਼ ਪਹਿਲਾਂ ਜਾਣਨੀ ਚਾਹੁੰਦੇ ਵੀ ਇਹਦੀ ਇਨਵੈਸਟਮੈਂਟ ਕਿੰਨੀ ਕੁ ਹੁੰਦੀ ਹੈ ਤੇ ਇਹਦੀ ਆਊਟਪੁੱਟ ਕਿੰਨੀ ਕੁ ਹੁੰਦੀ ਹੈ, ਫਿਰ ਬਾਕੀ ਆਪਾਂ ਡਿਟੇਲ 'ਚ ਜਾਣਕਾਰੀ ਗੱਲ ਕਰਾਂਗੇ।
ਜਿਸ ਤਰ੍ਹਾਂ ਮੈਂ ਤੁਹਾਨੂੰ ਇਹ ਦੱਸਾਂ ਵੀ ਆਹ ਸਾਡਾ 15 ਬਾਈ 15 ਦਾ ਕਮਰਾ ਜੀ, ਇਹਦੇ ਵਿੱਚ 4 ਕੁਆਂਟਲ ਤਕਰੀਬਨ ਬੀਜ ਲੱਗ ਸਕਦਾ ਸੀ, ਪਰ ਮੈਨੂੰ 3 ਕੁਆਂਟਲ ਹੀ ਬੀਜ ਮਿਲਿਆ।
ਠੀਕ ਹੈ ਜੀ।
ਉਹ 1500 ਰੁਪਏ ਨੂੰ ਕਿੱਲੇ ਮਿਲਿਆ, ਜਾਣੀ 4.5 ਲੱਖ ਦੇ ਵਿੱਚ ਬੀਜ ਲੱਗ ਗਿਆ ਜੀ।
4.5 ਲੱਖ ਦੀ ਇਨਵੈਸਟਮੈਂਟ।
ਹਾਂਜੀ, ਇੱਕ ਇਹ ਤਾਂ ਸੀਡ ਦੀ ਹੋ ਗਈ ਜੀ।
ਸੀਡ ਦੀ ਹੋ ਗਈ, ਹਾਂਜੀ।
ਠੀਕ ਹੈ, ਟਰੇ ਵਗੈਰਾ ਨੇ ਗੀਆਂ। ਹੁਣ ਟਰੇ ਦੇ ਵੀ ਮੈਂ ਜਾਣੀ ਆ ਤੁਸੀਂ ਦੇਖ ਰਹੇ ਹੋ ਲੱਕੜ ਦੀ ਟਰੇ ਆ, ਇਹ ਪਲਾਸਟਿਕ ਦੀ ਆ।
ਹੂੰ ਹੂੰ
ਇਹ ਬਹੁਤ ਮਹਿੰਗੀ ਪੈਂਦੀ ਆ, ਇਹ ਸਸਤੀ ਪੈਂਦੀ ਆ।
ਹੂੰ
ਇਹਨਾਂ ਤੇ ਵੀ ਮੈਂ ਨਾਲ ਟਰਾਇਲ ਇਹ ਕੀਤਾ ਹੋਇਆ ਵੀ ਇਹਦੇ ਤੇ ਇਹਦੇ ਤੇ ਕੀ ਇਹਦੀ ਐਫੀਸ਼ੀਐਂਸੀ 'ਚ ਫਰਕ ਹੋਊਗਾ, ਫਿਰ ਆਪਾਂ ਇਹਨੂੰ ਛੱਡ ਕੇ, ਕਿਉਂਕਿ ਇਹ ਤਾਂ ਇਹ ਦੇਖ ਰਹੇ ਹੋ ਹਿਊਮਿਡਿਟੀ ਤੇ ਹੀ ਹੋਣਾ ਸਾਰਾ ਇਹ।
ਕੀ ਫਰਕ ਆ? ਹੂੰ
ਠੀਕ ਆ ਜੀ, ਹਿਊਮਿਡਿਟੀ ਤੇ ਇਹਦੇ ਤੇ ਵੀ ਰਿਜ਼ਲਟ ਫੇਰ ਹੋਏ ਤਾਂ ਆਪਾਂ ਇਸ ਤਰ੍ਹਾਂ ਦੀ ਨਾਲ ਦੀ ਨਾਲ R&D ਵੀ ਆਪਾਂ ਇਹਨੂੰ, ਮੈਂ ਜੇ ਇਹਦੇ ਤੇ 9 ਲੱਖ ਰੁਪਈਆ ਇੰਨੀ ਲੈਬ ਤੇ ਲਾਇਆ ਵੀ ਮੇਰੀ ਸੋਚ ਆ ਵੀ ਮੈਂ ਇਹਨੂੰ ਇੰਨਾ ਵਧੀਆ ਕਰ ਦਿਆਂ ਤੇ ਵੀ ਇਹ ਘੱਟ ਨਾਲ ਚੱਲ ਜੇ।
ਹੂੰ ਜਿਵੇਂ ਵੀ ਇਹਨਾਂ ਚੋਂ ਕਿਹੜੀ ਟਰੇ ਬੈਸਟ ਰਹੂਗੀ, ਉਹ ਆਪਾਂ ਗਾਂਹ ਨੂੰ ਆਪਾਂ ਰਿਕਮੈਂਡ ਕਰ ਸਕਦੇ ਹਾਂ।
ਹਾਂ ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਰੂਮ ਤੇ ਹੋਰ ਕਿੰਨਾ ਖਰਚਾ ਆਉਂਦਾ ਜੀ ਇਹਦਾ?
ਰੂਮ ਤੇ ਜਿਵੇਂ ਆਪਾਂ ਇਹੀ ਕੰਪਨੀਆਂ ਤੋਂ ਤਿਆਰ ਕਰਾਉਂਦੇ ਜੀ, ਇਹੀ ਰੂਮ ਉਹ 5-6 ਲੱਖ ਰੁਪਏ ਤੋਂ ਘੱਟ ਉਹਨਾਂ ਨੇ ਸਾਡਾ ਖਹਿੜਾ ਨਹੀਂ ਸੀ ਛੱਡਣਾ।
ਹੂੰ ਸਹੀ ਹੈ ਜੀ।
ਹੁਣ ਆਹ ਸਾਰੀ ਮੈਂ 3 ਇੰਚੀ ਫੋਮ ਲਾਈ ਆ, ਤੁਸੀਂ ਦੇਖ ਰਹੇ ਹੋ ਹਨਾ।
ਹੂੰ ਹੂੰ ਹੂੰ
ਇਹ ਸਾਡੀ ਸਮਝ ਲਓ 20,000 ਰੁਪਏ ਦੀ ਫੋਮ ਸਾਰੇ ਉਸ ਤੇ ਲੱਗ ਗਈ।
ਠੀਕ ਹੈ ਜੀ।
ਠੀਕ ਆ ਨਾ। ਇਸ ਤਰ੍ਹਾਂ ਹੁਣ ਜਿਹੜਾ ਕੰਟਰੋਲਰ ਵਗੈਰਾ ਨੇ ਵੀ ਆਪਾਂ ਲਾਈਟ ਵਧਾਉਣ ਘਟਾਉਣ ਨੂੰ ਜਿਹੜਾ ਸੀਗਾ ਸਾਰਾ ਸਿਸਟਮ, ਉਹ ਆਪਾਂ ਦੇਸੀ ਰੈਗੂਲੇਟਰ ਲਾ ਕੇ ਟਿਊਬਾਂ ਵਾਲੇ ਹਨਾ, ਉਹਦੇ ਨਾਲ ਇਹ ਲਾਈਟ ਦਾ ਵੀ ਕਿੰਨੇ ਲਕਸ ਚਾਹੀਦੀ ਆ, ਇਹਨੂੰ 600 ਲਕਸ ਲਾਈਟ ਚਾਹੀਦੀ ਆ।
ਹੂੰ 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 ਹੂੰ
ਤੇ ਜਿਹੜੀ ਸਾਨੂੰ ਪਹਿਲਾਂ LED ਸੀ 2000 ਲਕਸ ਦੇ ਰਹੀ ਸੀ, ਲਾਈਟ ਜ਼ਿਆਦਾ ਸੀ, ਜਿਹਦੇ ਕਰਕੇ ਫਲਾਵਰਿੰਗ ਨਹੀਂ ਸੀ ਹੋ ਰਹੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਅਸੀਂ ਹੁਣ ਰੈਗੂਲੇਟਰਾਂ ਨਾਲ ਸਿਸਟਮ ਕੀਤਾ।
ਹੂੰ
ਰੈਗੂਲੇਟਰਾਂ ਤੋਂ ਬਾਅਦ ਫੇਰ ਸਟੱਡੀ ਕੀਤਾ ਵੀ ਆਪਾਂ ਨੂੰ ਲਾਈਟ ਦਾ ਕੀ ਆ, ਫਿਰ ਉਹ ਪੜਿਆ ਵੀ ਜੇ ਇਹਨੂੰ ਲਾਲ ਤੇ ਨੀਲੀ ਲਾਈਟ ਆਪਾਂ ਇਹਨੂੰ ਦੇਵਾਂਗੇ ਤਾਂ ਉਹਦੇ ਹੋਰ ਬੈਟਰ ਰਿਜ਼ਲਟ ਹੋਣਗੇ।
ਹੂੰ
ਤਾਂ ਅਸੀਂ ਉਹਨਾਂ ਜਿਹੜੀਆਂ ਸਾਰੇ ਪੰਨੀ ਲਾ ਕੇ ਟਰਾਂਸਪੇਰੈਂਟ ਨੀਲੀ ਤੇ ਲਾਲ ਲਾ ਕੇ ਇਹ ਲਾਈਟ ਦਾ ਲਾਈਟ ਜਾਣੀ ਨਾਲੇ ਉਹ ਘਟ ਗਈ ਉਹਦੇ ਨਾਲ, ਤੇ ਨਾਲ ਇਹਦੇ ਨਾਲ ਇਹਦਾ ਰਿਜ਼ਲਟ ਜਾਣੀ ਆਪਾਂ ਨੂੰ ਆਉਂਦਾ।
ਹੂੰ ਐਲਈਡੀ ਮਤਲਬ ਨੈਚੁਰਲ ਜੀ ਲਾਈਟ ਹੋ ਗਈ ਇਹ ਬਲੂ ਚ।
ਹਾਂਜੀ ਹਾਂਜੀ ਜੀ ਜੀ
ਹੂੰ ਤੇ ਭੁੱਲਰ ਸਾਹਿਬ, ਜਿਵੇਂ ਆਪਾਂ ਟ੍ਰੇਨਿੰਗਾਂ ਦੀ ਗੱਲ ਕਰੀ ਸੀ, ਉਹ ਤਾਂ ਮੰਨ ਲਓ ਅਗਲੇ ਸਾਲ ਤੋਂ ਸ਼ੁਰੂ ਹੋਣਗੀਆਂ।
ਹਾਂਜੀ ਹਾਂਜੀ
ਠੀਕ ਹੈ, ਜੇ ਆਪਾਂ ਇਹਦੀ ਥੋੜੀ ਜਿਹੀ ਡਿਟੇਲ ਦੇ ਵਿੱਚ ਜਾਣਕਾਰੀ ਦਈਏ ਵੀ ਕਿਹੜੇ ਮਹੀਨੇ 'ਚ ਇਹਦਾ ਆਪਾਂ, ਜੇ ਕੋਈ ਨੌਜਵਾਨ ਵੀਡੀਓ ਦੇਖ ਕੇ ਜਾਂ ਤੁਹਾਡੇ ਤੋਂ ਟ੍ਰੇਨਿੰਗ ਲੈ ਕੇ ਵੀ ਕਿਹੜੇ ਮਹੀਨੇ 'ਚ ਸ਼ੁਰੂ ਹੋਊਗੀ?
ਹਾਂਜੀ ਹਾਂਜੀ ਹਾਂਜੀ। ਦੇਖੋ
ਇਹ ਕਿੰਨੇ ਦਿਨਾਂ ਦਾ ਜੀ ਹੁਣ ਆਪਣੇ ਮਤਲਬ
ਮੇਰਾ ਜਾਣੀ ਇਹ ਆਪਣਾ ਹੈਗਾ ਜੀ 45 ਤੇ 15 60 ਦਿਨ ਹੋ ਗਏ ਜੀ।
60 ਦਿਨਾਂ ਦਾ ਮਤਲਬ ਫਲਾਵਰਿੰਗ ਤੇ ਆ ਗਿਆ ਇਹ।
ਹਾਂਜੀ ਹਾਂਜੀ।
ਠੀਕ ਹੈ ਜੀ।
45 ਦਿਨ ਤਾਂ ਪਹਿਲੇ 40 ਦਿਨ ਤਾਂ ਤਕਰੀਬਨ ਬਿਲਕੁਲ ਇਹਨੂੰ ਜੈਡ ਬਲੈਕ ਰੱਖਣਾ ਜੀ, ਬਿਲਕੁਲ ਹਨੇਰਾ ਅੰਦਰ, ਵੀ ਅਸੀਂ ਇਹਨੂੰ ਸੀਡ ਨੂੰ ਇਹ ਮਹਿਸੂਸ ਕਰਾਉਣਾ ਧਰਤੀ 'ਚ।
ਵੀ ਧਰਤੀ ਚ ਹਨੇਰੇ 'ਚ।
ਹਾਂਜੀ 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 ਹਾਂਜੀ।
ਹੂੰ
ਉਦੋਂ ਬਾਅਦ ਜਾਣੀ ਫੇਰ ਇਹਦਾ ਟੈਂਪਰੇਚਰ ਹਰੇਕ ਹਫ਼ਤੇ ਤੋਂ ਬਾਅਦ 2-2 ਡਿਗਰੀ ਘਟਾਉਂਦੇ ਤੁਰੇ ਜਾਣਾ। ਜਿਵੇਂ ਹੁਣ ਆਪਾਂ ਖੜੇ ਆ, ਹੁਣ ਇਹਦਾ ਦਿਨ ਦਾ ਟੈਂਪਰੇਚਰ ਹੈਗਾ 12 13 ਡਿਗਰੀ ਦਾ, ਰਾਤ ਦਾ 8 ਡਿਗਰੀ ਦਾ।
ਇਹ ਆਟੋਮੈਟਿਕ ਹੈ ਜੀ।
ਹਾਂ ਹਾਂ, ਇਹ ਆਟੋਮੈਟਿਕ ਜਾਣੀ ਸੈਟਿੰਗ ਹੋਈ ਹੋਈ ਆ। ਹਿਊਮਿਡੀਫਾਇਰ ਆ ਜਿਹੜਾ ਹੁਣ 75% ਹਿਊਮਿਡਿਟੀ ਰੱਖਣੀ ਆ, ਇਹ ਵੀ ਆਪਾਂ ਆਟੋਮੈਟਿਕ ਸਿਸਟਮ ਆ।
ਹੂੰ
ਜਿਹੜੀ ਕਾਰਬਨ ਡਾਈਆਕਸਾਈਡ ਇਹਨੂੰ ਚਾਹੀਦੀ ਆ ਤਕਰੀਬਨ 1500 ppm ਦਾ ਚਾਹੀਦੀ ਆ, ਉਹ ਸਾਡੇ ਕਾਰਬਨ ਨਹੀਂ ਸੀ ਪੂਰੀ ਹੋ ਰਹੀ, ਜਿਹਦੇ ਕਰਕੇ ਜਾਣੀ ਹਵਾ ਖੇਤਾਂ 'ਚ ਰਹਿਣ ਕਰਕੇ ਪਿਓਰ ਸੀ ਜਾਂ ਕਿਵੇਂ ਆ, ਉਹਦੇ ਕਰਕੇ ਕਾਰਬਨ ਨਹੀਂ, ਪਰ ਕਾਰਬਨ ਦਾ ਅਸੀਂ CO2 ਦਾ ਸਿਲੰਡਰ ਲਾ ਕੇ ਉਹ ਸਿਸਟਮ ਸਾਰਾ ਕੀਤਾ, ਉਹ ਵੀ ਜਾਣੀ ਆਟੋਮੈਟਿਕ ਕੀਤਾ ਹੋਇਆ।
ਹੂੰ ਹੂੰ ਹੂੰ
ਜਦੋਂ ਜਿੰਨੀ ਇਹਦੇ ਚ ਅੰਦਰ ਗੈਸ ਉਨੀ ਪੂਰੀ ਰੱਖਣੀ ਆ ਉਹਨੇ।
ਹੂੰ ਵੀ ਇਹ 'ਚ ਤੁਸੀਂ ਵੇਸਟ ਘੱਟ ਕਰਦੇ ਹੋ, ਜੇ ਬੰਦੇ ਦੀ ਵੇਸਟ ਹੋਵੇ ਫਿਰ ਤਾਂ ਪੂਰੀ ਹੋ ਵੀ ਸਕਦੀ ਹੈ ਜੀ ਉਹ।
ਹਾਂਜੀ ਹਾਂਜੀ। ਹੁਣ ਜਦੋਂ ਆਪਾਂ ਬਾਏ ਆ ਬਾਹਰ ਰੀਡਿੰਗ ਦਾ ਫਰਕ ਪਿਆ ਹੋਊਗਾ ਜੀ।
ਉਹ ਆਟੋਮੈਟਿਕ ਕਰਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਕੀ ਪ੍ਰੋਸੈਸ ਹੁੰਦਾ ਜੀ? ਮੰਨ ਲਓ ਜਦੋਂ ਆਪਾਂ ਕੇਸਰ ਲੈਣਾ, ਜਿਵੇਂ ਆਪਾਂ ਹੋਰ ਚੀਜ਼ਾਂ ਤੋਂ ਮੰਨ ਲਓ ਜਿਵੇਂ ਕਣਕ ਦੇ ਆਪਾਂ ਲੈਂਦੇ ਆ, ਦਾਣੇ ਲੈਂਦੇ ਆ, ਉਹਦਾ ਕਿੰਨੇ ਜਿਵੇਂ 45 ਦਿਨਾਂ ਚ ਤੇ ਬਾਹਰ ਆ ਜਾਂਦਾ, ਉਹਦਾ ਕੀ ਸਿਸਟਮ ਹੁੰਦਾ ਜੀ, ਕਿੰਨੇ ਚਿਰ ਬਾਅਦ?
ਹਾਂਜੀ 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 ਹਾਂਜੀ। ਉਦੋਂ ਬਾਅਦ ਆਪਾਂ ਸੀਡ ਜਿਸ ਤਰ੍ਹਾਂ ਸੀਡ ਲੈ ਕੇ ਆਉਣੇ ਆ, ਜਿਵੇਂ ਮੈਂ ਉੱਥੋਂ ਸ਼੍ਰੀਨਗਰ ਤੋਂ ਲੈ ਕੇ ਆਂਦਾ ਜੀ, ਉਦੋਂ ਬਾਅਦ ਉਹਨੂੰ ਪਹਿਲਾਂ ਲਿਆ ਕੇ ਇੱਕ ਵਾਰੀ ਖਿਲਾਰਿਆ ਜਾਂਦਾ, ਸਾਰਾ ਸੁਕਾਇਆ ਜਾਂਦਾ ਵੀ ਕੋ ਗਿੱਲਾ ਵਗੈਰਾ ਹੁੰਦਾ, ਫੰਗਸ ਨਾ ਹੋਵੇ।
ਠੀਕ ਹੈ।
ਉਦੋਂ ਬਾਅਦ ਫਿਰ ਇਹਨੂੰ ਫੰਗੀਸਾਈਡ ਦੇ ਵਿੱਚ ਡਿਪ ਕਰਕੇ ਦੁਬਾਰਾ ਫਿਰ ਸੁਕਾਇਆ ਜਾਂਦਾ। ਫਿਰ ਉਦੋਂ ਬਾਅਦ ਟਰੇ 'ਚ ਇਹਨਾਂ ਟਰੇਆਂ 'ਚ ਲਾ ਕੇ ਆਪਾਂ ਇਸ ਤਰ੍ਹਾਂ ਚਿਣ ਕੇ ਧਰ ਦਿੰਦੇ ਹਾਂ ਜੀ। ਫਿਰ 45 ਦਿਨ ਜੈਡ ਬਲੈਕ ਕਰਕੇ ਹੁਣ ਇਹ ਸਾਲ ਸਾਡੇ ਮਹੀਨੇ 'ਚ ਕ੍ਰੌਪ ਫਿਨਿਸ਼ ਹੋ ਜੂਗੀ, ਯਾਨੀ 15 ਨਵੰਬਰ ਤੱਕ ਮੇ ਵੀ ਇਹ ਸਾਡਾ ਕੰਮ ਸਾਰਾ ਆਹ ਲੈਬ ਵਾਲਾ ਖਤਮ ਹੋ ਜੂ।
45 ਦਿਨ ਉਹ ਜੀ ਤੇ 15 ਦਿਨ ਹੋਰ, 2.5 ਮਹੀਨਿਆਂ ਚ ਮੰਨ ਲਓ ਆਪਾਂ ਕੇਸਰ ਲੈ ਸਕਦੇ।
ਹਾਂਜੀ ਹਾਂਜੀ, 2-2.5 ਮਹੀਨਿਆਂ 'ਚ ਇਹ ਕੰਮ ਹੋ ਜੂਗਾ। ਹਾਂਜੀ ਹਾਂਜੀ ਹਾਂਜੀ। ਜੇ ਮੈਨੇਜਮੈਂਟ 'ਚ ਕੋਈ ਅਪ ਡਾਊਨ ਆ, ਜਿਵੇਂ 3 ਮਹੀਨੇ ਲੱਗ ਸਕਦੇ ਆ, 3 ਮਹੀਨੇ ਜਾਣੀ ਤੁਹਾਡਾ ਬਿਜਲੀ ਦਾ ਨੈਕਸਟ ਈਅਰ ਵਨ ਟਾਈਮ ਇਹਦੀ ਇਨਵੈਸਟਮੈਂਟ ਆ।
ਹੂੰ
ਜਿਹੜੀ ਮੈਨੂੰ ਇਹ ਗੱਲ ਵਧੀਆ ਲੱਗੀ ਆ, ਰੈਕ ਆ, ਜਿਹੜਾ ਸਾਰਾ ਕੁਛ ਆ, ਸੀਡ ਆ, ਇਹ ਇਸ ਵਾਰ ਪੈਸੇ ਲੱਗ ਗਏ, ਅਗਲੇ ਸਾਲ ਇਹ ਸਾਰਾ ਕੁਛ ਹੀ ਕੰਮ ਆਊਗਾ ਤੇ ਸਿਰਫ ਸਾਡਾ ਬਿਜਲੀ ਦਾ ਬਿੱਲ ਹੋਊਗਾ।
ਹੂੰ ਹੂੰ ਠੀਕ ਹੈ ਜੀ।
ਹਾਂਜੀ ਹਾਂਜੀ
ਮੰਨ ਲਓ ਕਹਿ ਸਕਦੇ ਹਾਂ ਵੀ 4 4.5 ਲੱਖ ਦਾ ਬੀਜ ਤੇ 4.5 ਲੱਖ ਦਾ ਸਟਰਕਚਰ।
ਹਾਂਜੀ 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 ਹਾਂਜੀ।
ਠੀਕ ਆ। ਤੇ ਟੈਂਪਰੇਚਰ ਇਹਨੂੰ ਦੇਣਾ ਹੁੰਦਾ 12, ਰਾਤ ਨੂੰ 8।
ਇਹ ਸ਼ੁਰੂ ਤੋਂ ਤਾਂ ਜਾਣੀ ਚੱਲਦੇ ਆ ਅਸੀਂ 24-25 ਤੋਂ ਘਟਾਉਂਦੇ ਤੁਰੇ ਆਉਣੇ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਸਟਾਰਟ ਦੇ ਵਿੱਚ ਜਦੋਂ ਲਾਉਣੇ ਆ 24, ਫਿਰ ਹਫਤੇ ਬਾਅਦ ਉਹ 2-2 ਡਿਗਰੀ ਘਟਾ ਕੇ ਹੁਣ ਸਾਡਾ ਜਾਣੀ ਜਦੋਂ ਫਲਾਵਰਿੰਗ ਸਟਾਰਟ ਹੁੰਦੀ ਆ ਉਦੋਂ ਆਪਣਾ ਸਮਝ ਲਓ 8 ਤੇ 12 ਡਿਗਰੀ ਤੱਕ ਆ ਜਾਂਦਾ।
ਹੂੰ ਹੂੰ। ਭੁੱਲਰ ਸਾਹਿਬ, ਕੋਈ ਵੀ ਫਸਲ ਹੁੰਦੀ ਹੈ ਨਾ, ਉਹਨੂੰ ਆਪਾਂ ਫਿਕਸ ਜਾਂ ਤਾਂ ਨਹੀਂ ਕਹਿ ਸਕਦੇ ਹੁੰਦੇ, ਪਰ ਜੇ ਆਪਾਂ ਮੋਟਾ ਜਿਹਾ ਆਈਡੀਆ ਲਾਉਣਾ ਹੋਵੇ, ਜਿਵੇਂ ਆਪਾਂ ਹੁਣ ਮੰਨ ਲਓ ਵੀਡੀਓ ਵੀ ਆਉਂਦੀਆਂ ਨੇ YouTube ਤੇ, ਆਪਾਂ ਕਿੱਲਿਆਂ ਦੀ ਇਨਕਮ ਦੱਸ ਦਿੰਦੇ ਵੀ 3 ਲੱਖ ਦੀ ਫਸਲ, ਲੱਖ ਦੀ ਫਸਲ, 2 ਲੱਖ ਦੀ, ਉੱਦਾਂ ਆਪਾਂ ਕਹਿ ਸਕਦੇ ਜਿਵੇਂ 15 ਬਾਈ 15 ਦਾ ਆਪਣਾ ਰੂਮ ਹੈਗਾ।
ਹੂੰ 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 ਹੂੰ। ਹਾਂਜੀ ਹਾਂਜੀ ਹਾਂਜੀ
ਠੀਕ ਆ।
ਹਾਂਜੀ ਹਾਂਜੀ ਹਾਂਜੀ।
ਇਹਦੀ 10 ਕੁ ਲੱਖ ਵਨ ਟਾਈਮ ਇਨਵੈਸਟਮੈਂਟ ਆ। ਜੇ ਤੁਸੀਂ ਸੀਡ ਤਿਆਰ ਕਰ ਲਓਗੇ ਤਾਂ ਮੰਨ ਲਓ ਅਗਲੇ ਸਾਲ ਤੁਸੀਂ ਆਪਦੇ ਕੋਲ ਫ੍ਰੀ ਹੋ ਜਾਂਦਾ, ਜਿਹੜਾ ਲਾਈਟ ਵਗੈਰਾ ਤੇ ਖਰਚੇ ਪੈਣੇ ਉਹ ਤਾਂ ਪੈਣੇ ਹੀ ਪੈਣੇ ਨੇ।
ਹੂੰ ਹੂੰ। ਜੀ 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 ਜੀ।
ਤੇ ਜੇ ਆਪਾਂ ਆਊਟਪੁੱਟ ਮੰਨਣੀ ਹੋਵੇ ਤੁਹਾਡੇ ਐਕਸਪੀਰੀਅੰਸ ਦੇ ਹਿਸਾਬ ਨਾਲ, ਫੁੱਲ ਮਿਹਨਤ ਨਾਲ, ਤੇ ਜਿਵੇਂ ਤੁਸੀਂ ਟ੍ਰੇਨਿੰਗ ਵਗੈਰਾ ਲਈ ਵੀ ਆ, ਕਿਉਂਕਿ ਬੰਦੇ ਦਾ ਮੰਨ ਲਓ ਜੇ ਅੰਦਰੋਂ ਲੈ ਹੋਊਗੀ ਮੈਂ ਆਹ ਚੀਜ਼ ਕਰਨੀ, ਉਹਦੇ ਹਿਸਾਬ ਨਾਲ ਕਿੰਨੀ ਕੁ ਦੇ ਸਕਦੇ 15 ਬਾਈ 15?
ਹੂੰ ਹੂੰ। ਹਾਂਜੀ ਹਾਂਜੀ। ਦੇਖੋ, ਮੈਂ ਤੁਹਾਡੇ ਨਾਲ ਤੁਹਾਡੇ ਜਿੰਨੇ ਵੀ ਇਹ ਤੋਂ ਪਹਿਲਾਂ ਕੋਈ ਵੀਡੀਓ ਆਈ ਹੋ ਉਹਦੇ ਨਾਲ ਮੈਂ ਵੱਖਰਾ ਜਵਾਬ ਦੇਵਾਂਗਾ।
ਹੂੰ
ਇਹਦੇ ਬਾਰੇ ਮੈਂ ਤੁਹਾਨੂੰ ਜਾਣੀ ਵਧੀਆ ਜਦੋਂ ਇਹਦਾ ਸਹੀ ਮੈਂ ਜਵਾਬ ਦੇਵਾਂਗਾ।
ਹੂੰ
ਠੀਕ ਠੀਕ ਆ ਨਾ? ਮੇਰੀ ਆਤਮਾ ਨਹੀਂ ਕਹਿੰਦੀ ਮੈਂ ਇੱਥੇ ਮੈਂ ਚੀਜ਼ ਕੋਟ ਕਰਾਂ, ਕਿਉਂ ਮੈਂ ਉੱਥੇ ਹਲੇ ਪਹੁੰਚੇ ਨਹੀਂ।
ਹੂੰ।
ਠੀਕ ਹੈ ਨਾ? ਮੈਨੂੰ ਇੱਕ ਪਤਾ ਵੀ ਜਿਹੜਾ ਹੁਣ ਮੈਂ ਸੀਡ, ਮੈਨੂੰ ਕੌਨਫੀਡੈਂਸ ਆ ਵੀ ਮੈਂ 1 ਕੁਆਂਟਲ ਦਾ ਸੀਡ ਦਾ 3 ਕੁਆਂਟਲ ਬਣਾ ਲੂੰਗਾ।
ਠੀਕ ਹੈ ਜੀ।
ਠੀਕ ਹੈ ਨਾ?
ਹੂੰ।
ਉਹਦਾ ਜਾਣੀ ਮੈਂ ਪੱਥਰ ਤੇ ਲਕੀਰ ਕਹਿ ਸਕਦਾ ਵੀ ਜੇ ਨਿਸ਼ਚਿਤ ਆ ਜਿਹੜਾ ਸੀਡ ਹੈਗਾ ਵੀ ਜੇ ਮੈਂ ਇੱਥੇ 3 ਕੁਆਂਟਲ ਪਾਇਆ ਤਾਂ ਮੇਰੇ ਕੋਲੇ 9 ਕੁਆਂਟਲ ਸੀਡ ਬਣ ਜਾਊਗਾ।
ਉਹ ਤੁਸੀਂ ਨਿਸ਼ਚਿਤ ਆ ਤੁਹਾਡਾ? ਹਾਂ। ਹੂੰ।
ਠੀਕ ਹੈ ਨਾ? ਮੈਂ 1.5 ਲੱਖ ਰੁਪਏ ਦਾ ਕੁਆਂਟਲ ਖਰੀਦਿਆ।
ਠੀਕ ਹੈ ਜੀ।
ਠੀਕ ਆ, ਉਹ ਲਾ ਲਓ ਤੁਸੀਂ ਸੀਡ ਮੇਰਾ ਕਿਤਨਾ ਜਿੰਨਾ ਬਣ ਗਿਆ ਤੇ ਜਾਣੀ ਜਿੰਨਾ ਮੇਰਾ ਖਰਚਾ ਸੀਡ ਕੱਢ ਦੂਗਾ।
ਹੂੰ। ਮੰਨ ਲਓ ਤੁਹਾਡੇ ਕਹਿਣ ਦਾ।
ਠੀਕ ਹੈ ਨਾ? ਜਿਹੜੀ ਮੇਰਾ ਕੇਸਰ ਆ ਉਹ ਮੇਰੀ ਜਾਣੀ ਬਚਤ ਹੋਊਗੀ। ਇਹ ਪ੍ਰੈਕਟੀਕਲ ਪਹਿਲਾ ਸਾਲ ਆ, ਵਾਧਾ ਘਾਟਾ ਆਪਾਂ ਨੂੰ ਉਦੋਂ ਪਤਾ ਲੱਗੂਗਾ ਵੀ ਕਿੰਨਾ ਹੋਊ।
ਹੂੰ। ਉਹਦਾ ਜਦੋਂ ਆਪਾਂ ਆਊਟਪੁੱਟ ਲੈ ਆਊਟਪੁੱਟ ਲੈ।
ਉਹ ਮੈਂ ਦੂਜਿਆਂ ਨੂੰ ਮੈਂ ਸਿਰਫ ਕਿਸੇ ਨੂੰ ਬਰਗਲਾਉਣ ਲਈ ਜਾਂ ਹੋਰ ਕਰਨ ਲਈ ਮੈਂ ਉਹ ਗੱਲ ਕੋਟ ਨਹੀਂ ਕਰੂੰਗਾ ਜਿੰਨਾ ਚਿਰ ਮੇਰੇ ਆਪ ਦੇ ਜੇਬ 'ਚ ਮੇਰਾ ਇਹ ਸੁਭਾਅ ਕਹਿ ਲਓ ਜਾਂ ਮੇਰਾ ਉਹਨਾਂ ਨਾਲੋਂ ਕੰਮ ਕਰ ਵੱਖਰਾ ਢੰਗ ਤੇ ਕਰਨ ਦਾ ਕਾਰਨ ਹੀ ਆ ਵੀ ਜੇ ਲੋਕ ਵਿੱਚ ਇਹਨੂੰ ਕਰਦੇ ਆ, ਮੈਂ ਯੂਥ ਨੂੰ ਇਹ ਮੈਂ ਕਹਿ ਦਿਆਂਗਾ ਵੀ ਇਹ ਹੋਊਗਾ ਜਾਂ ਨਹੀਂ ਹੋਊਗਾ।
ਹੂੰ ਹੂੰ ਹੂੰ
ਤੁਸੀਂ ਮੈਂ ਤਾਂ ਇਹ ਕਾਹੋ ਕਰ ਲਿਆ, ਤੁਸੀਂ ਨਾ ਕਰਿਓ।
ਉਹ ਦੋਸਤੋ, ਅਸੀਂ ਵੀਡੀਓ ਦੇ ਵਿੱਚ ਦੁਬਾਰਾ ਵੀ ਦੱਸ ਦਿੰਦੇ ਹਾਂ, ਭੁੱਲਰ ਸਾਹਿਬ ਨੇ ਉਹ ਗੱਲ ਪਹਿਲਾਂ ਹੀ ਕਹਿਤੀ ਸੀ ਵੀ ਆਪਾਂ ਵਧਾ ਚੜਾ ਕੇ ਕੋਈ ਚੀਜ਼ ਨਹੀਂ ਦੱਸਣੀ, ਪਰ ਜਿਹੜੀ ਆਪਣੇ ਪੰਜਾਬੀ ਹੁੰਦੇ ਆ ਜਾਂ ਕੋਈ ਹੁੰਦਾ, ਤੁਸੀਂ ਕਹਿੰਦੇ ਹੋ ਪਹਿਲਾਂ ਹੀ ਆਊਟਪੁੱਟ ਮੰਗਦੇ ਆ ਵੀ ਕਿੰਨੇ ਦੀ ਇਹ ਫਸਲ ਨੇ ਹੋਣਾ, ਤਾਂ ਭੁੱਲਰ ਸਾਹਿਬ ਨੇ ਤੁਹਾਨੂੰ ਇੰਨਾ ਕੁ ਹਿੰਟ ਦੇਤਾ ਵੀ ਕੁਆਂਟਲ ਦਾ ਮੰਨ ਲਓ 3 ਗੁਣਾ ਤਾਂ ਇਹਨੇ ਹੋ ਹੀ ਜਾਣਾ। ਬਾਕੀ ਜਿਹੜੀ ਆਊਟਪੁੱਟ ਹੋਊਗੀ ਆਪਣੀ ਨੈਕਸਟ ਵੀਡੀਓ ਜੇ ਕਦੇ ਸਬੱਬ ਬਣਿਆ ਉਦੋਂ ਦੱਸ।
ਹੁਣ ਦੇਖੋ, ਜਿਹੜਾ ਆਮ ਕੇਸਰ ਦਾ ਰੇਟ ਆ, ਜਿਵੇਂ ਆਪਾਂ ਵੀ ਮੈਂ ਬਾਹਰ ਵੀ ਪਤਾ ਕੀਤਾ ਜਾਂ ਹੋਰ ਆ, ਜਾਂ ਮੈਂ ਖਰੀਦਿਆ ਵੀ ਕਹਿ ਲਓ, ਜਦੋਂ ਮੈਂ ਕਸ਼ਮੀਰ ਗਿਆ ਉੱਥੋਂ ਲਿਆ ਵੀ ਆ, 200 ਰੁਪਏ ਕਿਲੋ ਹੋਲਸੇਲ ਦਾ ਰੇਟ ਆ ਜੀ ਆ, 200 ਰੁਪਏ ਗ੍ਰਾਮ ਦਾ।
ਗ੍ਰਾਮ ਦਾ ਜੀ।
ਤੇ ਜੇ ਅਸੀਂ ਆਪ ਦੀ ਮਾਰਕੀਟਿੰਗ ਇਹਦੀ ਕਰਦੇ ਹਾਂ ਤਾਂ 500 ਰੁਪਏ ਤੱਕ ਵਿਕ ਜਾਂਦਾ।
ਠੀਕ ਹੈ ਜੀ।
500 ਰੁਪਏ ਜੇ ਸਾਡੀ ਇਹਦੇ ਸਾਰੇ ਟੈਸਟ ਨੇ, ਇਹ ਸੁਪਰ ਆਰਗੈਨਿਕ ਕਹੂੰਗਾ, ਜਿਹੜਾ ਬਿਲਕੁਲ ਇੱਥੇ ਨਾ ਤਾਂ ਘੱਟਾ ਆਉਣਾ ਨਾ ਕੋਈ ਕਿਸੇ ਚੀਜ਼ ਦਾ ਆਉਣਾ। ਆਪਾਂ ਜਾਣੀ ਮੈਥੋਂ ਬਾਅਦ ਤੁਸੀਂ ਪਹਿਲੀ ਵਾਰ ਦੋ ਬੰਦੇ ਇਸ ਐਂਟਰ ਕੀਤੇ ਆ, ਹਨਾ?
ਹੂੰ ਹੂੰ ਹੂੰ
ਤੇ ਇਦੋਂ ਬਾਅਦ ਜਿਵੇਂ ਅਸੀਂ ਕਰਾਂਗੇ, ਹੁਣ ਮੈਂ ਮਹਿਸੂਸ ਕੀਤਾ ਵੀ ਉਦੋਂ ਬਾਅਦ ਉੱਥੇ ਸਟਰਲਾਈਜ਼ ਵਾਲੀ ਸਾਡੀ ਟਰੇ ਵੀ ਲੱਗੀ ਹੋਊ ਜੀ, ਚ ਆਪਾਂ ਪੈਰ ਡਿਪ ਕਰਕੇ ਆਵਾਂਗੇ, ਉੱਤੇ ਵਾਲਾਂ ਤੇ ਵੀ ਚੜਾ ਕੇ ਆਵਾਂਗੇ, ਮੂੰਹ ਤੇ ਵੀ ਚੜਾ ਕੇ ਆਵਾਂਗੇ, ਵੀ ਜਿੰਨਾ ਇਹਨੂੰ ਆਪਾਂ ਹਾਈਜੀਨਿਕ ਰੱਖਾਂਗੇ ਤਾਂ ਓਨਾ ਸਾਡੀ ਜਿਹੜੀ ਕਿ ਮਾਰਕੀਟ ਬਣ ਸਕਦੀ ਹੈ ਸੁਪਰ ਆਰਗੈਨਿਕ ਦੇ ਤੌਰ ਤੇ।
ਜਿਵੇਂ ਦੋਸਤੋ ਗਲਤ ਗਾਈਡ ਕਰਨ ਜਾਂ ਕਿਸੇ ਮੰਨ ਲਓ ਵੀਡੀਓ ਦੇ ਉੱਤੇ ਤੁਹਾਡੇ ਕਮੈਂਟ ਵੀ ਹੁੰਦੇ ਆ ਵੀ ਕੇਸਰ ਦੀ ਖੇਤੀ ਪੰਜਾਬ 'ਚ ਸੰਭਵ ਨਹੀਂ ਹੈਗੀ, ਪਰ ਭੁੱਲਰ ਸਾਹਿਬ ਦੀ ਜਾਣਕਾਰੀ ਤੋਂ ਜਾਂ ਅੱਜ ਦੀ ਵੀਡੀਓ ਸਾਨੂੰ ਇਹ ਵੀ ਪਤਾ ਲੱਗਿਆ ਵੀ ਇਹ ਤਾਂ ਉਦੋਂ ਵੀ ਆਰਗੈਨਿਕ ਆ, ਕਿਉਂਕਿ ਉਹ ਹਵਾ ਦੇ ਵਿੱਚ ਕਿਤੇ ਨਾ ਕਿਤੇ ਪੋਲੂਸ਼ਨ ਹੋ ਸਕਦਾ।
ਜੀ ਜੀ ਜੀ
ਜਿਹੜਾ ਆਪਾਂ ਆਟੋਮੈਟਿਕ ਸਿਸਟਮ ਬਣਾਤਾ, ਏਸੀ ਵਾਲਾ ਸਿਸਟਮ ਬਣਾਤਾ, ਇਹ ਭੁੱਲਰ ਸਾਹਿਬ ਕਹਿੰਦੇ ਵੀ ਜਮਾਂ ਆਰਗੈਨਿਕ ਆ, ਕਿਉਂਕਿ ਇੱਥੇ ਦਖਲਅੰਦਾਜ਼ੀ ਬਾਹਰਲੀ ਹਵਾ ਦੀ ਜਮਾਂ ਨਹੀਂ ਹੈਗੀ।
ਨਹੀਂ ਨਹੀਂ, ਅਗਲੇ ਸਾਲ ਤਾਂ ਅਸੀਂ ਜਿਵੇਂ ਆ ਹੁਣ ਟੈਂਪਰੇਚਰ ਆਪਾਂ ਅੰਦਰ ਬਦਲਣ ਆਉਣੇ ਆ ਹੋਰ ਆ, ਇਹ ਸਾਰਾ ਕੁਝ ਜਾਣੀ ਬਾਹਰ ਕਰਕੇ ਵੀ ਇਹਨੂੰ ਜਾਣੀ ਮੋਬਾਈਲ ਤੇ ਲੈ ਜਾਣਾ ਐਪ ਦੇ ਥਰੂ। ਮੇਰੀ ਕੋਸ਼ਿਸ਼ ਆ ਵੀ ਆਪਾਂ ਬਾਹਰ ਫਿਰਦੇ ਹੀ ਕੰਟਰੋਲ ਕਰ ਸਕਦੇ ਹਾਂ ਸਾਰੇ।
ਠੀਕ ਹੈ ਜੀ।
ਇੱਕ ਜਿਹੜਾ ਤੁਸੀਂ ਆਪਦਾ ਐਕਸਪੀਰੀਅੰਸ ਕੀਤਾ ਭੁੱਲਰ ਸਾਹਿਬ, ਤੁਸੀਂ ਲੱਕੜ ਦੀ ਟਰੇ ਤੁਸੀਂ ਕਹਿ ਰਹੇ ਹੋ ਹਨਾ, ਪਰ ਸਾਨੂੰ ਕਿਤੇ ਨਾ ਕਿਤੇ ਫਰਕ ਲੱਗ ਰਿਹਾ ਹੈਗਾ ਵੀ ਪਲਾਸਟਿਕ ਦੇ ਲੱਕੜ ਦੀ ਟਰੇ ਤੇ ਗਰੋਥ ਦੇ ਜਿਹੜੇ ਫਰਕ ਹੈ ਥੋੜਾ।
ਹੂੰ ਹੂੰ ਉਹ ਤਾਂ ਤੁਸੀਂ ਦੇਖਿਆ ਇਸ ਤਰ੍ਹਾਂ ਦੇਖ ਰਹੇ ਹੋ ਕਿਉਂਕਿ ਪਲਾਸਟਿਕ ਦੀ ਟਰੇ ਦੇ ਵਿੱਚ ਛੋਟੇ ਸੀਡ ਲੱਗੇ ਹੋਏ ਨੇ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਨਾ, ਜਿਹੜਾ ਨੇ ਉਹ ਐਮਰਜੈਂਸ ਵੀ ਲੇਟ ਕੀਤੀ ਹੋਈ ਹੈ। ਇਹਦੇ ਤੇ ਜਿਹੜਾ ਸੁਪਰ ਫੂਡ ਸੀ ਵਧੀਆ ਫੁੱਲ ਦੇਣ ਵਾਲਾ, ਉਹ ਇਹਨਾਂ 'ਚ ਉਹ ਲਾਇਆ ਹੋਇਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਹੋਰ ਭੁੱਲਰ ਸਾਹਿਬ ਕੋਈ ਜਾਣਕਾਰੀ ਜਿਹੜੀ ਆਪਣੇ ਵੀਡੀਓ 'ਚ ਸਕਿਪ ਹੋ ਗਈ ਹੋਵੇ?
ਬਸ ਮੇਰੇ ਵੱਲੋਂ ਇਹੀ ਹੈ ਵੀ ਮੇਰਾ ਇੱਕ ਕਰਨ ਦਾ ਕਾਰਨ ਇਹੀ ਆ ਵੀ ਮੈਂ ਪ੍ਰਮਾਤਮਾ ਨੇ ਬਹੁਤ ਦਾਤਾਂ ਦਿੱਤੀਆਂ ਨੇ, ਵੀ ਮੈਂ ਕੋਈ ਇਹੋ ਜਿਹੇ ਕਿੱਤੇ ਕਰਕੇ R&D ਕਰਕੇ ਮੈਂ ਯੂਥ ਨੂੰ ਇੱਕ ਤਰ੍ਹਾਂ ਦੀ ਨਵੀਂ ਇੱਕ ਦੇਣ ਦੀ ਕੋਸ਼ਿਸ਼ ਕੀਤੀ ਆ, ਨਾ ਗੁੰਮਰਾਹ ਕਰਕੇ।
ਹੂੰ ਹੂੰ
ਜਿਹੜੀ ਸਾਡੀ ਅਗਲੇ ਜਦੋਂ ਵੀ ਟ੍ਰੇਨਿੰਗਾਂ ਸ਼ੁਰੂ ਕੀਤੀਆਂ, ਅਸੀਂ ਲੋਕਾਂ ਵਾਂਗੂ 10-10 ਹਜ਼ਾਰ ਰੁਪਏ ਇੱਕ ਦਿਨ ਦਾ ਨਹੀਂ ਲੈਣਾ।
ਹੂੰ ਹੂੰ
ਅਸੀਂ ਬਿਲਕੁਲ ਲਿਮਟਿਡ ਜਿਹੜੇ ਕਹਿ ਲਓ ਵੀ ਉਹ ਹਾਜ਼ਰੀ ਲਵਾਵੇ ਸਾਰਾ, ਠੀਕ ਆ ਨਾ, 1000 ਰੁਪਏ ਕਿ ਮੇਰਾ ਤਾਂ ਅੰਦਰੋਂ ਤਾਂ ਮਨਸਾ ਵੀ ਫ੍ਰੀ ਕਰਾਂ, ਪਰ ਫ੍ਰੀ ਦੇ ਵਿੱਚ ਤਾਂ ਮੈਂ ਪਹਿਲਾਂ ਵੀ ਟ੍ਰੇਨਿੰਗਾਂ ਲਾਉਂਦਾ ਰਿਹਾ ਵੀ ਉਹਦੀ ਦਿੱਕਤ ਇਹ ਆ ਵੀ ਬੰਦਾ ਕਹਿ ਕੇ ਵੀ ਆਉਂਦੇ ਨਹੀਂ, ਤੇ ਬੰਦੇ ਜਿਵੇਂ 10 ਦੀ ਆਪਾਂ ਨੇ ਕੋਲੇ ਬੁਕਿੰਗ ਹੋ ਗਈ ਤਾਂ ਉਹ 5 ਆਏ, 5 ਖਾਲੀ ਰਹਿ ਗਏ।
ਹੂੰ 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 ਠੀਕ ਹੈ ਜੀ। ਹੂੰ ਹੂੰ
ਵੀ ਉਹ ਬੰਦਾ ਫਿਰ ਆ ਜਾਂਦਾ ਤੇ ਉਹ ਆਵੇ ਤਾਂ ਕੁਝ ਸਿੱਖ ਕੇ ਜਾਵੇ।
ਆਪਾਂ ਕਿੰਨੇ ਕੁ ਬੰਦਿਆਂ ਨੂੰ ਟ੍ਰੇਨਿੰਗ ਦੇ ਸਕਾਂਗੇ ਜੀ ਨੈਕਸਟ ਈਅਰ ਤੋਂ? ਨੈਕਸਟ ਈਅਰ ਤੋਂ ਸਟਾਰਟ ਕਰਨੀਆਂ ਨੇ?
ਬਸ ਮੇਰਾ ਮੇ ਬੀ ਜੇ ਆ ਵੀ ਲਾਸਟ ਦੇ ਵਿੱਚ ਕੋਈ ਚਾਹੂਗਾ ਜਾਣਕਾਰੀ ਲੈਣਾ, ਨੋ ਪ੍ਰੋਬਲਮ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, 1000 ਕੁ ਰੁਪਏ ਜੈਨੂਅਨ ਦੀ ਫੀਸ ਰੱਖੀ ਹੈ, ਕਿਉਂਕਿ ਜੇ ਆਪਾਂ ਕੁਝ ਪੇ ਕਰਾਂਗੇ ਤਾਂ ਆਪਣੀ ਸਿੱਖਣ ਦੀ ਚਾਹਨਾ ਬਣਦੀ ਵੀ ਆਪਾਂ ਪੈਸੇ ਦਿੱਤੇ ਵੇ ਆ।
ਹਾਂਜੀ ਹਾਂਜੀ।
ਕਹਿਣ ਨੂੰ ਭੁੱਲਰ ਸਾਹਿਬ ਕਹਿੰਦੇ ਸੀ ਫ੍ਰੀ 'ਚ ਵੀ ਸਿਖਾ ਦਿੰਦੇ ਆ, ਪਰ ਫ੍ਰੀ ਵਾਲੇ ਫਿਰ ਕਈ ਵਾਰੀ ਗੈਰ ਹਾਜ਼ਰ ਹੁੰਦੇ ਨੇ ਜਾਂ ਕਿਸੇ ਦਾ ਮਨ ਨਹੀਂ ਹੁੰਦਾ।
ਬਸ ਉਹਨਾਂ ਦੀ ਹਾਜ਼ਰੀ ਉਹ ਕਰਨ ਕਾ ਤਾਂ ਹੋ ਸਕਦਾ ਵੀ ਮੇਰੇ ਮਨ ਚ ਆ ਜੇ, ਮੈਂ ਜਾਂਦਿਆਂ ਨੂੰ ਵਾਪਸ ਵੀ ਕਰ ਦਿਆਂ।
ਠੀਕ ਹੈ ਜੀ, ਉਹ ਤਾਂ ਤੁਹਾਡੀ ਦਰਿਆ ਦਿਲੀ ਹੈ ਚਲੋ। ਤੇ ਭੁੱਲਰ ਸਾਹਿਬ, ਆਪਾਂ ਟ੍ਰੇਨਿੰਗ ਇਹਦੀ ਹੁਣ ਇੰਡੀਆ 'ਚ ਕਿੱਥੇ ਬੈਸਟ ਹੈਗੀ, ਜਿਵੇਂ ਤੁਸੀਂ ਲਾਈ ਸੀਗੀ, ਤੇ ਉਹਨਾਂ ਦੇ ਕੀ ਖਰਚੇ ਵਗੈਰਾ ਸੀਗੇ
ਹਾਂਜੀ ਹਾਂਜੀ। ਹੁਣ ਤਾਂ ਯਾਰ ਉਹਦਾ ਮੈਂ ਦੇ ਕੀਤੀ ਸੀ ਜੀ, 10,000 ਰੁਪਇਆ ਦਿੱਤਾ ਸੀ ਇੱਕ ਦਿਨ ਦਾ ਜੀ।
ਪਰ ਡੇ? ਇੱਕ ਦਿਨ ਦਾ ਜੀ?
ਹਾਂਜੀ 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 ਹਾਂਜੀ, ਇੱਕ ਦਿਨ ਸ਼ਾਮ ਨੂੰ ਸਾਡੇ ਜਾਨੀ ਉਹਨਾਂ ਨੇ ਉਹ ਕਰ ਲਿਆ।
ਇੱਕ ਦਿਨ ਦੀ ਕਰੀ ਸੀ? ਠੀਕ ਹੈ ਜੀ। ਤੇ ਬਹੁਤ ਚੰਗੀ ਗੱਲ ਆ ਦੋਸਤੋ, ਪਿੰਡ ਘੁੰਮਣ ਕਲਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਟ੍ਰੇਨਿੰਗ ਹੋਊਗੀ, ਤਾਂ ਵੀ ਮੰਨ ਲਓ ਯੂਥ ਇੱਥੇ ਰਹਿ ਕੇ ਤਕਨੀਕੀ ਖੇਤੀ ਕਰਕੇ ਇਹਦਾ ਚੰਗੀ ਆਮਦਨ ਲੈ ਸਕੇ। ਬਹੁਤ ਸੇਧ ਦੇਣ ਵਾਲੀ ਜਾਂ ਨਿਵੇਕਲੀ ਜਿਹੀ ਗੱਲ ਆ ਵੀ ਆਪਾਂ ਸੁਣੀਆਂ ਸੀਗੀਆਂ ਮੈਂ।
ਬਾਕੀ ਸਾਰਿਆਂ ਨਾਲੋਂ ਵਧੀਆ ਗੱਲ ਕੀ ਆ ਵੀ ਜੇ ਸਾਡੇ ਕੋਲ ਇਹ ਹੋ ਗਿਆ, ਇਹ ਪੈਰੀਸ਼ੇਬਲ ਨਹੀਂ ਹੈਗਾ, ਇਹਨੂੰ ਸੁਕਾ ਲਿਆ ਆਪਾਂ, ਸੁਕਾਉਣ ਤੋਂ ਬਾਅਦ ਤੁਸੀਂ ਕੰਚ ਦੇ ਮਰਤਬਾਨ 'ਚ ਰੱਖ ਲਓ, ਭਾਵੇਂ 2 ਸਾਲ ਸਾਂਭੀ ਰੱਖੋ, ਇਹਨੂੰ ਕੱਖ ਨਹੀਂ ਹੁੰਦਾ।
ਹੂੰ ਹੂੰ ਹੂੰ
ਠੀਕ ਆ। ਦੂਜੀ ਸਬਜ਼ੀ ਕਰ ਲਈ, ਹੁਣ ਜਿਵੇਂ ਡਰੈਗਨ ਫਰੂਟ ਸਾਡੇ ਕੋਲ ਸਾਰੇ ਫਲ ਨੇ, 5, 4, 10 ਦਿਨਾਂ ਦੀ ਉਹਨਾਂ ਦੀ ਲਾਈਫ ਹੈਗੀ, ਉਸ ਤੋਂ ਬਾਅਦ ਸਾਨੂੰ ਵੇਚਣਾ ਪੈਂਦਾ।
ਹੂੰ ਠੀਕ ਹੈ।
ਇਹਦੇ 'ਚ ਅਸੀਂ ਜਾਣੀ ਉਸ ਤਰ੍ਹਾਂ ਜੇ ਆਪਾਂ ਸਟੱਕ ਕਰਕੇ ਰੱਖ ਸਕਦੇ ਹਾਂ ਵੀ ਐ ਨਹੀਂ ਵੀ ਆਪਾਂ ਮੰਡੀ ਨੂੰ ਭੱਜਣਾ।
ਹੂੰ ਠੀਕ ਹੈ ਜੀ। ਤੇ ਇਹਦੀ ਜਿਵੇਂ ਮੰਨ ਲਓ ਤਿਆਰ ਹੋ ਗਿਆ ਜੀ ਕੇਸਰ, ਉਦੋਂ ਬਾਅਦ ਕੀ ਇਹਦੀ ਮਾਰਕੀਟਿੰਗ ਦਾ ਤੁਹਾਡੇ ਹਿਸਾਬ ਨਾਲ ਕੀ ਫੰਡਾ ਰਹੂਗਾ, ਵੀ ਮੰਨ ਲਓ ਆਨਲਾਈਨ ਵੇਚਣਾ ਜਾਂ ਕੀ?
ਹਾਂਜੀ ਹਾਂਜੀ। ਆਨਲਾਈਨ ਮੈਂ ਫਲਿੱਪਕਾਰਟ ਤੇ ਜਿਵੇਂ ਇਸ ਤਰ੍ਹਾਂ ਜਿਹੜੀਆਂ ਇਹ ਹੈਗੀਆਂ, ਪਹਿਲਾਂ ਤਾਂ ਉਹਦੀ ਹੈਗੀ ਆ, ਬਾਕੀ ਹੁਣ ਮੇਰਾ ਬੇਟਾ ਕੈਨੇਡਾ ਜੀ, ਉੱਥੇ ਅਸੀਂ ਪਤਾ ਕੀਤਾ ਸੀਗਾ, ਉੱਥੇ ਵੀ ਅਸੀਂ ਜਾਣੀ ਸੈਟਅਪ ਇੱਕ ਇਸ ਤਰ੍ਹਾਂ ਦਾ ਲਾਉਣ ਦਾ ਅਗਲੇ ਸਾਲ ਸਾਡੀ ਕੋਸ਼ਿਸ਼ ਆ, ਉੱਥੇ ਕੋਸ਼ਿਸ਼ ਹੈ ਸਾਡੀ।
ਹੂੰ ਠੀਕ ਹੈ ਜੀ, ਵੀ ਆਪਦਾ ਬਣਾ ਕੇ। ਹੂੰ
ਉੱਥੇ ਉਹ ਜਾਣੀ ਕਹਿ ਲਓ ਵੀ ਇੱਕ ਬੰਦਾ ਜਾਣੀ ਕਰ ਰਿਹਾ ਸੀ, ਉਹਨੂੰ ਮਿਲ ਕੇ ਆਇਆ ਹੁਣ ਉਹ ਹਨਾ, ਉੱਥੇ ਉਹਨੇ ਰੇਟ ਦੱਸਿਆ ਵੀ ਆਪਣਾ 3500 ਰੁਪਏ ਦਾ ਗ੍ਰਾਮ ਦੇ ਰਿਹਾ ਉਹ,
ਹੂੰ ਹੂੰ ਹੂੰ
ਜਾਣੀ ਕਹਿ ਲਓ ਵੀ ਤਕਰੀਬਨ 60 ਰੁਪਏ ਦਾ ਉਹ ਦੇ ਰਿਹਾ ਆਪਣਾ, 60, 6 ਡਾਲਰ ਦਾ, 60 ਡਾਲਰ ਦਾ ਗ੍ਰਾਮ।
$6 ਦਾ 1 ਗ੍ਰਾਮ $60 ਦਾ।
ਹਾਂਜੀ ਹਾਂਜੀ।
ਠੀਕ ਹੈ, ਜਿਵੇਂ ਆਪਣੇ ਕਹਿੰਦੇ ਹੁੰਦੇ ਆ ਆਮ
3500-3600 ਰੁਪਏ ਦਾ ਗ੍ਰਾਮ ਬਣਦਾ।
ਪੁਲਿਸ ਸਾਹਿਬ ਰੁਝਾਨ ਹੁੰਦਾ।
ਉਹ ਕਹਿੰਦਾ ਵੀ ਮੇਰੇ ਕੋਲੇ ਜਾਣੀ ਮੇਰੇ ਡੋਰ ਸਟੈਪ ਤੇ ਆ ਕੇ ਲੈ ਕੇ ਜਾਂਦੇ ਆ ਲੋਕ, ਵੀ ਮੈਨੂੰ ਜਾਣ ਦੀ ਲੋੜ ਨਹੀਂ।
ਠੀਕ ਹੈ ਜੀ।
ਉਹ ਫਿਰ ਉਸੇ ਤੋਂ ਹੀ ਮੈਂ ਉਹਨੂੰ ਆਖਿਆ ਸੀ ਵੀ ਇੱਥੇ ਕੇਸਰ ਹੋ ਸਕਦਾ ਕੈਨੇਡਾ ਦੇ ਵਿੱਚ, ਜਿੱਥੇ ਸਾਡਾ ਫਾਰਮ ਹੈਗਾ ਉੱਥੇ ਜਿਹੜਾ ਇੱਥੇ ਟੈਂਪਰੇਚਰ ਅਸੀਂ ਆਹ ਇੰਨਾ ਮਹਿੰਗਾ ਖਰਚਾ ਕਰਕੇ ਲਾਇਆ, ਉੱਥੇ ਨਾਰਮਲ ਟੈਂਪਰੇਚਰ ਆ।
ਹੂੰ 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 ਉਹ ਤੇ ਨੈਚੁਰਲ। ਠੀਕ ਹੈ ਜੀ।
ਤੇ ਇਸ ਕਰਕੇ ਵੀ ਮੈਂ ਉਹਨੂੰ ਆਖਿਆ ਸੀ ਵੀ ਇੱਕ ਲੈਬ ਤੁਹਾਡੀ ਜਿਵੇਂ ਉਹਦੇ ਘਰ ਦੇ ਹੇਠਾਂ ਬੇਸਮੈਂਟ 800 ਸਕੁਅਰ ਫੁੱਟ ਦਾ, ਮੈਂ 800 ਸਕੁਅਰ ਫੁੱਟ ਤੇ ਆਪਾਂ ਇਨਵੈਸਟਮੈਂਟ ਕਰਕੇ ਵੀ ਤੇਰਾ ਤੂੰ ਜੇ ਰੈਂਟ ਤੇ ਦਿੰਨਾ ਤਾਂ ਤੈਨੂੰ ਇਹਦਾ 2-3 ਹਜ਼ਾਰ ਡਾਲਰ ਆਉਂਦਾ, ਠੀਕ ਹੈ ਨਾ।
ਹੂੰ ਹੂੰ ਹੂੰ
ਜੇ ਆਪਾਂ ਇਹ ਉੱਥੇ ਕੇਸਰ ਕਰ ਲਾਂਗੇ ਤਾਂ ਤੈਨੂੰ ਬਹੁਤ ਜ਼ਿਆਦਾ ਪੈਸੇ ਆਉਣਗੇ, ਵੀ ਅਗਲੇ ਸਾਲ ਤੂੰ ਮੇਰੇ ਕੋਲ ਆਹ ਟ੍ਰੇਨਿੰਗ ਕਰਕੇ ਜਾ, ਫਿਰ ਉੱਥੇ ਵੀ ਆਪਾਂ ਸੈਟਅਪ ਲਾ ਹਾਂਜੀ ਹਾਂਜੀ, ਘੱਟ ਖਰਚੇ ਨਾ ਹੋਵੇ।
ਹੂੰ ਉੱਥੇ ਮੰਨ ਲਓ ਟੈਂਪਰੇਚਰ ਸਹੀ ਮਿਲ ਜੂਗਾ ਆਪਾਂ ਨੂੰ, ਖਰਚਾ ਨਹੀਂ ਹੋਣਾ। ਠੀਕ ਹੈ ਜੀ। ਤੇ ਡਿਮਾਂਡ ਦੀ ਗੱਲ ਕਰੀਏ, ਕਿੰਨੀ ਕੁ ਡਿਮਾਂਡ ਹੈ ਇਹਦੀ ਮਾਰਕੀਟ ਦੇ ਵਿੱਚ?
ਡਿਮਾਂਡ ਤੇ ਹੈ ਜੀ ਆਪਣੇ ਇੰਡੀਆ 'ਚ ਜਿੰਨੀ ਪ੍ਰੋਡਕਸ਼ਨ ਹੁੰਦੀ ਆ, ਕਿਉਂਕਿ ਕਸ਼ਮੀਰ ਦੇ ਵਿੱਚ ਪ੍ਰੋਡਕਸ਼ਨ ਘਟ ਰਹੀ ਆ, ਤੇ ਜੇ ਕਹਾਂਗੇ ਵੀ ਆਪਣਾ 90% ਹੀ ਬਾਹਰੋਂ ਆ ਰਿਹਾ ਸਾਰਾ ਇਰਾਨ ਵਗੈਰਾ ਦਾ, ਜਿਹੜਾ ਤੁਹਾਨੂੰ MDH ਜਾਂ ਆਮ ਦੇਖਦੇ ਆ ਆਪਾਂ, ਕੋਈ ਕਸ਼ਮੀਰੀ ਕੇਸਰ ਨਹੀਂ ਮਿਲਦਾ।
ਘਟ ਰਹੀ ਹੈ ਜੀ। ਹੂੰ
ਕਸ਼ਮੀਰੀ ਕੇਸਰ ਦੀ ਜਿਹੜੀ ਇਹ ਕੇਸਰ ਆ, ਇਹਦੀ ਸਾਰਿਆਂ ਨਾਲੋਂ ਵੱਧ ਡਿਮਾਂਡ ਆ ਦੁਨੀਆ ਦੇ ਵਿੱਚ। ਜਿਹੜਾ ਇਰਾਨ ਵਗੈਰਾ ਵਾਲਾ ਕੇਸਰ ਆ, ਉਹਦੇ ਰੇਟ ਘੱਟ ਨੇ ਤੇ ਜ਼ਿਆਦਾ ਜਾਣੀ ਕਹਿ ਲਓ ਵੀ ਉਨੀ ਪ੍ਰੋਡਕਸ਼ਨ ਹੈ ਨਹੀਂ ਜਿੰਨੀ ਡਿਮਾਂਡ ਆ।
ਠੀਕ ਹੈ।
ਤੇ ਇਸ ਕਰਕੇ ਵੀ ਡਿਮਾਂਡ ਵਾਲੀ ਦਾ ਕੋਈ ਪ੍ਰੋਬਲਮ ਹੈ ਨਹੀਂ।
ਇਹਦੇ ਬਾਰੇ ਦੱਸੋਗੇ ਥੋੜਾ ਜਿਹਾ ਫੁੱਲ ਦੇ ਵਿੱਚ ਜਿਵੇਂ ਆ?
ਇਹ ਆ ਦੇਖੋ ਜੀ, ਆ ਹੁਣ ਜਿਵੇਂ ਫੁੱਲ ਹੈ ਤਿਆਰ ਆ।
ਹੂੰ ਹੂੰ
ਠੀਕ ਹੈ ਨਾ? ਇਹਦੇ ਵਿੱਚ ਜਿਹੜਾ ਆਹ ਚੀਜ਼ ਆ, ਤੇ ਆਹ ਤਿੰਨੇ ਜਿਹੜੇ ਹੈਗੇ ਨੇ ਇਹਨੂੰ ਆਹ ਕੇਸਰ ਆ।
ਤਿੰਨ ਪੰਖੜੀਆਂ ਜਿਹੜੀਆਂ ਕੇਸਰ ਹੈ ਜੀ।
ਆਹ ਕੇਸਰ ਹੈ।
ਠੀਕ ਹੈ ਜੀ। ਮੰਨ ਲਓ ਇਹ 65 ਦਿਨਾਂ ਤੋਂ ਲੈ ਕੇ 90 ਕੁ ਦਿਨਾਂ ਦੀ ਫਸਲ ਕਹਿ ਸਕਦੇ ਹਾਂ ਭੁੱਲਰ ਸਾਹਿਬ।
ਹਾਂਜੀ, ਇਹਦਾ ਜਾਣੀ ਉਦੋਂ ਬਾਅਦ ਆਹ ਕੇਸਰ ਵੀ ਵਿਕ ਜਾਣਾ ਜੀ। ਠੀਕ ਆ ਨਾ? ਆਹ ਜਿਹੜੀਆਂ ਪੱਤੀਆਂ ਨੇ ਇਹ ਵੀ ਵਿਕ ਜਾਣੀਆਂ। ਸਾਰਾ ਕੁਝ ਹੀ ਵਿਕਦਾ ਇਹਦਾ ਇਹ। ਕਾਸਮੈਟਿਕ ਇੰਡਸਟਰੀ 'ਚ ਜਾਂਦਾ ਸਾਰਾ ਕੁਝ।
ਠੀਕ ਹੈ ਜੀ। ਜਿਹੜੀ ਕੇਸਰ ਹੈ, ਇਹਦੀ ਇਕੱਲੀ ਫੂਡ ਦੇ ਤੌਰ ਤੇ ਹੀ ਵੈਲਿਊ?
ਹਾਂਜੀ ਹਾਂ, ਇਹਨੂੰ ਜਾਣੀ ਕਹਿੰਦੇ ਆਪਾਂ ਰੈੱਡ ਗੋਲਡ ਕਿਹਾ ਜਾਂਦਾ। ਮਸਾਲਿਆਂ ਦੇ ਵਿੱਚ ਸਾਰਿਆਂ ਨਾਲੋਂ ਮਹਿੰਗਾ ਜਾਣੀ ਮਸਾਲਾ ਕਹਿ ਲਓ ਇਹ ਆ। ਬਾਕੀ ਜਿਵੇਂ ਇਹਦੀ ਐਨਰਜੀ ਆ ਗਈ, ਕਾਸਮੈਟਿਕ ਦੇ ਵਿੱਚ ਵਰਤੀ ਜਾਂਦਾ, ਦਵਾਈਆਂ ਦੇ ਵਿੱਚ, ਦੇਸੀ ਆਯੁਰਵੈਦਿਕ ਚ ਇਹਦੀ ਡਿਮਾਂਡ ਪੂਰੀ।
ਭੁੱਲਰ ਸਾਹਿਬ, ਜਿਵੇਂ ਆਪਣੇ ਟ੍ਰੇਨਿੰਗਾਂ ਲੱਗਣਗੀਆਂ ਜੀ, ਹਨਾ?
ਹੂੰ ਹੂੰ।
ਚਲੋ ਵੈਸੇ ਤੁਹਾਡੀ ਕੋਈ ਪ੍ਰੋਮੋਸ਼ਨ ਤਾਂ ਹੈ ਹੀ ਨਹੀਂ ਸੀਗੀ ਜਾਂ ਕੋਈ ਤੁਹਾਡੀ ਇਹ ਗੱਲ ਤਾਂ ਹੈ ਨਹੀਂ ਸੀ ਵੀ ਆਪਾਂ ਸੀਡ ਸੇਲ ਕਰਨਾ, ਪਰ ਜਿਵੇਂ ਪਿੱਛੇ ਜੇ 2 ਸਾਲ ਪਹਿਲਾਂ ਮੇਰੇ ਹੁਣ ਧਿਆਨ 'ਚ ਹੈਗਾ, ਵੀਡੀਓ ਦੇਖੀਆਂ ਸੀਗੀਆਂ ਵੀ ਕੇਸਰ ਦੀ ਥਾਂ ਤੇ ਕੋਈ ਹੋਰ ਚੀਜ਼ ਬੀਜਾ ਦਿੱਤੀ ਗਈ ਸੀ ਕਿਸਾਨਾਂ ਨੂੰ।
ਹੂੰ ਹੂੰ ਕਸੁੰਬੜਾ ਸੀ।
ਕਰੁੰਬਲਾ ਪਤਾ ਨਹੀਂ ਕੀ ਚੀਜ਼ ਸੀਗੀ ਉਹ। ਹਾਂ, ਉਹ ਮੁੜ ਕੇ ਲੋਕਾਂ ਨੇ ਪੈਦਾ ਤਾਂ ਕਰ ਲਈ ਸੀ ਕਿਉਂਕਿ ਮਿਹਨਤ ਕਰ
ਉਹ ਸੰਧੂਰ ਹੁੰਦਾ ਜੀ, ਜਿਹੜਾ ਸੰਧੂਰ ਬਣਦਾ ਨਾ, ਉਹਦਾ ਬਣਦਾ ਉਹ।
ਉਹਦੇ 'ਚ ਬਹੁਤ ਠੱਗੀ ਹੋਈ ਜੀ।
ਹਾਂ, ਉਹ ਕੇਸਰ ਨਹੀਂ ਸੀ।
ਕੇਸਰ ਨਹੀਂ ਸੀਗਾ ਜੀ, ਹਾਂ। ਉਹ ਫਿਰ ਵੇਚਣ ਵੇਲੇ ਉਹਨਾਂ ਦਾ ਫਿਰ ਵਿਕਣੇ
ਉਹ ਤਾਂ ਨੈਚੁਰਲੀ ਆ, ਜਿਹੜੀ ਚੀਜ਼ ਹੀ ਹੈ ਨਹੀਂ ਜੋ ਕਿਵੇਂ ਗੱਲ ਹੈ। ਜਿਹੜਾ ਵਪਾਰੀ ਨੂੰ ਦੇਣਾ, ਵਪਾਰੀ ਨਾਲੋਂ ਚਲਾਕ ਕੌਣ ਬੰਦਾ ਜਾਂ ਕਹਿ ਲਓ ਸਮਝਦਾਰ ਬੰਦਾ।
ਉਹ ਕਿਵੇਂ ਜਿਵੇਂ ਤੁਹਾਡੇ ਕੋਲ ਕੋਈ ਅਗਾਂਹ ਵਧੂ ਨੌਜਵਾਨ ਤੁਹਾਨੂੰ ਲੱਗਣਗੇ ਵੀ ਇਹਨਾਂ ਨੂੰ ਆਪਾਂ ਨੂੰ ਫਿਰ ਸੀਡ ਵੀ ਤੁਹਾਡੇ ਤੋਂ ਅਵੇਲੇਬਲ ਹੋ ਸਕਦਾ ਜੀ।
ਦੇਖੋ, ਮੇਰੇ ਕੋਲੇ ਜੋ ਹੋਇਆ ਮੈਂ ਦੇਵਾਂਗਾ ਜੀ। ਠੀਕ ਆ ਨਾ? ਜੇ ਮੇਰੀ ਕੋਸ਼ਿਸ਼ ਹੋਊਗੀ। ਹੁਣ ਦਿੱਕਤ ਕੀ ਆ ਰਹੀ ਹੈ ਸੀਡ ਦੇ ਵਿੱਚ, ਕਸ਼ਮੀਰ ਵਾਲਿਆਂ ਨੇ ਬੈਨ ਕਰਤਾ।
ਠੀਕ ਹੈ।
ਯਾਨੀ ਕਸ਼ਮੀਰ ਤੋਂ ਬਾਅਦ ਜਾਣ ਨਹੀਂ ਦੇ ਰਹੇ। ਜਦੋਂ ਮੈਂ ਕਸ਼ਮੀਰ ਲੈਣ ਗਿਆ ਸੀਗਾ ਤਾਂ ਉੱਥੇ ਹੀ ਜਿੱਦੇ ਜਿੱਦੇ ਮੈਂ ਗਿਆ ਸੀ, ਹੋਟਲ 'ਚ ਅਖਬਾਰ ਪਿਆ ਤਾਂ ਉੱਥੇ ਜਾਣੀ ਫੋਟੋ ਲੱਗੀ ਹੋਈ ਸੀ ਵੀ ਜਿਵੇਂ ਆਪਣੇ ਭੁੱਕੀ ਦੀਆਂ ਬੋਰੀਆਂ ਫੜ ਕੇ ਫੋਟੋ ਪੁਲਿਸ ਖਿਚਾਈ ਹੁੰਦੀ ਆ, ਕੇਸਰ ਵਾਲੀਆਂ ਬੋਰੀਆਂ ਬੰਦਿਆਂ ਦੀਆਂ ਨਾਲ ਫੋਟੋਆਂ ਖਿੱਚੀਆਂ ਹੋਈਆਂ ਵੀ ਅਸੀਂ ਬੀਜ ਲੈ ਕੇ ਜਾਂਦੇ ਫੜੇ ਬੰਦੇ, ਹਨਾ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਤੁਹਾਨੂੰ ਪਹੁੰਚਦੇ ਪੈਸੇ ਦੇ ਦੂੰਗਾ, ਮੈਂ ਨਾਲ ਨਹੀਂ ਲੈ ਕੇ ਜਾਣਾ।
ਇਹ ਕੀ ਚੱਕਰ ਹੈ ਜੀ?
ਤੇ ਉਹ ਕਿਉਂਕਿ ਕਸ਼ਮੀਰ ਦੇ ਵਿੱਚ ਪ੍ਰੋਡਕਸ਼ਨ ਘਟ ਰਹੀ ਆ। ਜਿਹੜਾ ਉੱਥੋਂ ਦਾ ਫਾਰਮਰ ਜਾਣੀ ਜਿਹਦੇ ਕੋਲ ਇੱਕ ਕਨਾਲ ਕੇਸਰ ਕੀਤਾ ਹੋਇਆ, ਗਵਰਨਮੈਂਟ ਸਬਸਿਡੀ ਦਿੰਦੀ ਆ ਉਹਨਾਂ ਨੂੰ। ਤਾਂ ਉਹ ਜਦੋਂ ਦੋਨੋਂ ਕਿਹੜੇ ਦੋ ਕਨਾਲਾਂ ਕਰਨੀਆਂ, ਉਹਨੂੰ ਬੀਜ ਨਹੀਂ ਮਿਲਦਾ, ਕਿਉਂਕਿ ਪਹਿਲਾਂ ਉੱਥੇ 6-700 ਰੁਪਏ ਕਿਲੋ ਦਾ ਰੇਟ ਸੀਗਾ ਸੀਡ ਦਾ।
ਠੀਕ ਹੈ ਜੀ।
ਜਿਹੜਾ ਹੁਣ ਆਪਣੇ ਵਰਗੇ ਜਿਵੇਂ ਜਿਨ੍ਹਾਂ ਨੇ ਜਾ ਕੇ ਉਹ ਉੱਥੇ ਰੇਟ ਕਰਤਾ, ਹੁਣ ਉੱਥੇ 12 1300 1500 ਰੁਪਏ ਕਿਲੋ ਤੱਕ ਰੇਟ ਹੋ ਗਿਆ। ਤਾਂ ਉਹ ਜਦੋਂ ਰੌਲਾ ਪਿਆ ਵੀ ਤੁਸੀਂ ਲਾ ਕਿਉਂ ਨਹੀਂ ਰਹੋ, ਕਹਿੰਦੇ ਸਾਨੂੰ ਬੀਜ ਨਹੀਂ ਮਿਲਦਾ।
ਉਹਨਾਂ ਨੇ ਆਪਦੀ ਖੇਤੀ
ਉਹ ਗਵਰਨਮੈਂਟ ਨੇ ਜਦੋਂ ਉੱਥੇ ਫਿਰ ਇਹ ਉਹ ਕਰਤਾ, ਬਕਾਇਦਾ ਉੱਥੇ ਫਲਾਈਂਗ ਸਕੁਐਡ ਛੱਡਿਆ ਹੋਇਆ, ਜਿਹੜਾ ਵੀ ਬਾਹਰਲਾ ਬੀਜ ਆਉਂਦਾ ਉਹਦੀ ਫੜਦੇ ਸੀਗੇ।
ਠੀਕ ਹੈ।
ਫਿਰ ਮੈਂ ਜਾਣੀ 1500 ਰੁਪਏ ਕਿਲੋ ਨੂੰ ਸੀਡ ਲਿਆ ਜੀ।
ਤਾਂ ਹੀ ਕਰਕੇ ਤੁਹਾਨੂੰ ਵੀ ਪੂਰਾ ਨਹੀਂ ਮਿਲਿਆ।
ਹਾਂ, ਪੂਰਾ ਨਹੀਂ ਮਿਲਿਆ ਮੇਰਾ, ਜਾਣੀ ਕਹ ਲਓ 1.5 ਕੁਆਂਟਲ ਘੱਟ ਆ।
1.5 ਕੁਇੰਟਲ ਘੱਟ।
ਇਹ ਲੈਬ ਦੇ ਵਿੱਚ ਹੋਰ 1.5 ਕੁਆਂਟਲ ਲੱਗ ਸਕਦਾ।
ਉੱਥੇ ਨੈਚੁਰਲ ਹੁੰਦਾ ਜੀ?
ਉੱਥੇ ਬਾਹਰ ਓਪਨ 'ਚ ਕਰਦੇ ਨੇ।
ਉੱਥੇ ਓਪਨ ਚ ਕਰਦੇ ਹੁੰਦੀ ਹੈ ਕੋਈ, ਮੰਨ ਲਓ ਜਿਵੇਂ ਆਪਾਂ ਕਹਿੰਦੇ ਆ ਵੀ ਕੋਈ ਸੀਟ ਵਗੈਰਾ ਜਾਂ ਕੋਈ ਜਾਲੀ ਵਗੈਰਾ ਕੋਈ ਲੱਗਦੀ ਹੈ ਕਿ ਜਮੀ?
ਨਾ ਨਾ, ਕੁਝ ਨਹੀਂ ਲਾਉਂਦੇ ਹੁੰਦਾ, ਬਿਲਕੁਲ ਓਪਨ 'ਚ ਨੈਚੁਰਲ ਉਸ 'ਚ ਕਰਦੇ ਨੇ।
ਉੱਥੇ ਜਮੀ ਨੈਚੁਰਲ।
ਉਹ ਇੱਕ ਕਸ਼ਮੀਰ ਦੇ ਨਾਲ ਪੈਂਪੋਰ ਦਾ ਏਰੀਆ ਥੋੜਾ ਜਿਹਾ 10 ਕੁ ਕਿਲੋਮੀਟਰ ਦਾ ਏਰੀਆ, ਉੱਥੇ ਹੀ ਹੁੰਦਾ, ਅੱਗੇ ਪਿੱਛੇ ਟੈਂਪਰੇਚਰ ਦਾ ਫਰਕ ਪੈ ਜਾਂਦਾ, ਉੱਥੇ ਨਹੀਂ ਹੁੰਦਾ।
ਹੂੰ ਹੂੰ। ਤੇ ਭੁੱਲਰ ਸਾਹਿਬ, ਲਾਸਟ ਸਵਾਲ ਆ, ਇਹਦੀ ਆਪਾਂ ਜਦੋਂ ਮੰਨ ਲਓ ਟ੍ਰੇਨਿੰਗਾਂ ਹੋਣਗੀਆਂ ਜਾਂ ਉਹਦਾ ਆਪਾਂ ਕਿਵੇਂ ਮੈਂ ਦੱਸਾਂਗੇ ਜਾਂ ਆਪਾਂ ਇਹਦੀ ਆਊਟਪੁੱਟ ਕੱਢ ਲਾਂਗੇ ਜਦੋਂ ਫਸਲ ਤੁਸੀਂ ਲਾਓਗੇ, ਹੋ ਸਕਦਾ ਸਾਨੂੰ ਦੁਬਾਰਾ ਇੰਟਰਵਿਊ ਦਾ ਮੌਕਾ।
ਹਾਂਜੀ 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 ਹਾਂਜੀ। ਦੇਖੋ, ਮੇਰਾ ਤਾਂ ਇੱਕ ਉਹ ਸਾਰਿਆਂ ਨੂੰ ਫੰਡਾ ਹੁੰਦਾ ਜੀ ਵੀ ਜਿਹੜਾ ਟ੍ਰੇਨਿੰਗ ਲੈਣ ਆਊਗਾ ਕੋਈ ਵਿਦਿਆਰਥੀ ਕਹਿ ਲਓ ਜਾਂ ਮੇਰਾ ਆਪਣਾ ਕਿਸਾਨ ਭਰਾ, ਹੋ ਸਕਦਾ ਉਹ ਮੇਰੇ ਨਾਲੋਂ ਵਧੀਆ ਕਰਕੇ ਕੱਲ੍ਹ ਨੂੰ ਮੈਂ ਉਹ ਤੋਂ ਪੁੱਛਾਂ, ਹਨਾ, ਵੀ ਬੰਦਾ ਹਰ ਵੇਲੇ ਅਣਜਾਣ ਆ।
ਹੂੰ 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 ਹੂੰ।
ਉਦੋਂ ਤੱਕ ਮੇਰੀ ਵੀ ਕੋਸ਼ਿਸ਼ ਹੈ, ਮੇਰਾ ਕੋਈ ਇਹਦੇ ਤੋਂ ਕੋਈ ਸੀਡ ਵੇਚ ਕੇ ਜਾਂ ਟ੍ਰੇਨਿੰਗਾਂ ਤੋਂ ਪੈਸਾ ਬਣਾਉਣ ਦਾ ਮਕਸਦ ਨਹੀਂ, ਮੇਰੇ ਚੀਜ਼ ਆ ਵੀ ਪੰਜਾਬ ਨੂੰ ਕੋਈ ਆਪਾਂ ਕਹਿ ਲਓ ਵੀ ਸਹੀ ਰਾਹ ਤੇ ਪਾ ਦਈਏ।
ਜਾਂ ਆਮਦਨ ਲੈਣ ਵਾਲਾ ਨਹੀਂ ਹੈਗਾ ਦੋਸਤ। ਹੂੰ ਹੂੰ। ਠੀਕ ਹੈ ਜੀ। ਪੰਜਾਬ ਪ੍ਰਤੀ। ਹੂੰ
ਜਿਹੜੇ ਫਿਰਦੇ ਆ, ਜਿਵੇਂ ਕਹਿੰਦੇ ਆ ਵੀ ਆਪਾਂ ਨਸ਼ਾ ਕਰਦੇ ਆ, ਕਿਵੇਂ ਕਰਦੇ ਆ, ਉਹਨਾਂ ਨੂੰ ਕੋਈ ਆਸ ਦਿਖ ਜੇ, ਜਿਹੜੀ ਕੋਈ ਉਹ ਹੈਗੀ ਆ, ਜਿਹੜੀ ਇਹੋ ਜਿਹੀਆਂ ਰੇਅਰ ਚੀਜ਼ਾਂ ਅਸੀਂ ਜਾਵਾਂਗੇ, ਠੀਕ ਹੈ ਨਾ, ਜਿਹਦੀ ਡਿਮਾਂਡ ਹੋਊਗੀ ਤਾਂ ਨੈਚੁਰਲੀ ਆ, ਜੇ ਉਹਦੇ ਵਧੀਆ ਹੋਊ, ਗਲਤ ਥਾਂ ਨਹੀਂ ਜਾਊਗਾ ਕੋਈ ਬੱਚਾ।
ਹੂੰ ਹੂੰ। ਮੰਨ ਲਓ ਜਿਹੜੇ ਸੌਖੀ ਖੇਤੀ ਜਾਂ ਅਡਵਾਂਸ ਲੈਵਲ ਦੀ ਖੇਤੀ ਕਰਨਾ ਚਾਹੁਣਗੇ।
ਇਹ ਜਾਣੀ ਜੇ ਕੋਈ ਬੰਦਾ ਪਾਰਟ ਟਾਈਮ ਜੋਬ ਵੀ ਕਰਦਾ, ਉਹ ਵੀ ਕਰ ਸਕਦਾ, ਠੀਕ ਹੈ ਨਾ, ਜ਼ਿਆਦਾ ਟਾਈਮ ਨਹੀਂ ਭਾਲਦਾ।
ਹੂੰ ਹੂੰ। ਠੀਕ ਹੈ ਜੀ। ਤੇ ਆਪਾਂ ਟ੍ਰੇਨਿੰਗ ਦਾ ਫਿਰ ਕਿਵੇਂ ਦੱਸਾਂਗੇ ਜੀ? ਆਪਾਂ ਅਗਲੀ ਵੀਡੀਓ 'ਚ ਦੱਸ ਦਾਂਗੇ ਵੀ।
ਜੇ ਕਿਸੇ ਨੇ ਉਹ ਕਾਲ ਕਰਕੇ ਜਾਣੀ ਦੇਖਣਾ ਚਾਹੁੰਦਾ ਵੀ ਕੋਈ ਆਪਣੇ ਕੋਲੇ 10-20 ਬੰਦਿਆਂ ਦਾ ਬੈਚ ਹੁੰਦਾ, ਤਾਂ ਆਪਾਂ ਹੁਣ ਵੀ ਜਾਣੀ ਆਉਣ ਵਾਲੇ 15 ਦਿਨਾਂ 'ਚ ਚਾਲੂ ਕਰਦੇ ਆਂ, ਕੋਈ ਗੱਲ ਨਹੀਂ, ਉਹ ਸਿੱਖ ਲੈਣਗੇ, ਮੈਂਟਲੀ ਪ੍ਰਿਪੇਅਰ ਹੋ ਜਾਣਗੇ।
ਹਾਂ, ਕਰ ਦਵਾਂਗੇ। ਹੂੰ।
ਹਾਂ ਹਾਂ ਜੀ, ਇੱਕ ਦਿਨ।
ਉਹ ਵਨ ਡੇ ਹੋਊਗੀ ਜੀ? ਇੱਕ ਦਿਨ।
ਹਾਂਜੀ
ਠੀਕ ਆ, ਉਹਦੇ ਵਾਸਤੇ ਤੁਹਾਡਾ ਕਨੈਕਟ ਨੰਬਰ ਪਾ ਦਾਂਗੇ ਨਾ ਵੀਡੀਓ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਦੋਸਤੋ, ਜਿਹੜੇ ਵੀ ਹੁਣ ਸਿੱਖਣ ਦੇ ਚਾਹਵਾਨ ਨੇ ਤਾਂ ਉਹ ਭੁੱਲਰ ਸਾਹਿਬ ਨੂੰ ਕਰ ਸਕਦੇ ਨੇ। ਭੁੱਲਰ ਸਾਹਿਬ, ਬਹੁਤ ਵਧੀਆ ਲੱਗਿਆ ਜੀ ਜਿਹੜੀ ਤੁਸੀਂ ਦੇ ਰਹੇ ਹੋ ਪੰਜਾਬ ਨੂੰ, ਇੱਕ ਤਰ੍ਹਾਂ ਦੀ ਬਹੁਤ ਨਿਵੇਕਲੀ ਦੇਣ ਹੈਗੀ।
ਅਗਲੇ ਮੈਂ ਉਹ ਵੀ ਦੱਸ ਦਿੰਦਾ ਤੁਹਾਨੂੰ, ਅਗਲੇ ਜਿਹੜੇ ਮੇਰੇ ਆ, ਹੁਣ ਅਗਲਾ ਸਾਡਾ ਜਿਹੜਾ ਹੈਗਾ ਸੈਟਅਪ ਜਾਣੀ ਕਹਿ ਲਓ ਵੀ ਪਰਲ ਫਾਰਮਿੰਗ, ਜਿਹਨੇ ਮੋਤੀਆਂ ਦੀ ਖੇਤੀ ਕਹਿ ਲਓ, ਠੀਕ ਹੈ ਨਾ, ਮੇਰੀ ਕੋਸ਼ਿਸ਼ ਆ ਵੀ ਮੋਤੀਆਂ ਵਾਲੇ ਸਰਦਾਰ ਵੀ ਬਣਾਈਏ ਪੰਜਾਬ ਦੀ ਨੌਜਵਾਨੀ ਨੂੰ।
ਹੂੰ ਹੂੰ ਹੂੰ
ਉਹ ਮੇਰਾ ਜਾਣੀ ਇੱਕ ਤਾਂ ਮੇਰਾ ਜੁਆਇੰਟ ਵੈਂਚਰ ਦੇ ਵਿੱਚ ਜਿੱਥੋਂ ਮੈਂ ਟ੍ਰੇਨਿੰਗ ਕੀਤੀ ਸੀਗੀ ਪੂਨੇ ਤੋਂ ਅੱਗੇ 3.5 ਘੰਟੇ ਅਮਰਾਵਤੀ ਜ਼ਿਲ੍ਹੇ ਦੇ ਵਿੱਚ, ਉੱਥੇ ਮੇਰਾ ਇੱਕ ਸੈਟਅਪ ਉੱਥੇ ਜਾਣੀ ਚਾਲੂ ਹੋ ਗਿਆ ਤੇ ਹਾਂਜੀ ਹਾਂਜੀ, ਤੇ ਇੱਥੇ ਜਿਹੜਾ ਹੈਗਾ ਵੀ ਆਉਣ ਵਾਲੇ ਮਹੀਨੇ ਕੁ 'ਚ ਅਸੀਂ ਇੱਥੇ ਵੀ ਸੈਟਅਪ ਤਿਆਰ ਕਰ ਦਾਂਗੇ।
ਹੂੰ। ਮੋਤੀਆਂ ਦਾ ਜੀ। ਹੂੰ।
ਜਦੋਂ ਸੈਟਅਪ ਤਿਆਰ ਹੋ ਗਿਆ ਸਾਡਾ, ਫਿਰ ਇਹਦੀ ਵੀ ਜਾਣੀ ਟ੍ਰੇਨਿੰਗ ਸਟਾਰਟ ਕਰਾਂਗੇ।
ਲੈ ਦੋਸਤੋ, ਇਹ ਵੀ ਖੁਸ਼ਖਬਰੀ ਗੱਲ ਆ, ਜਿਹੜੀਆਂ ਟ੍ਰੇਨਿੰਗਾਂ ਲਾਉਣ ਵਾਸਤੇ ਸਾਨੂੰ ਹੋਰ ਸਟੇਟ 'ਚ ਜਾਣਾ ਪੈਂਦਾ ਸੀ ਨਾ ਭੁੱਲਰ ਸਾਹਿਬ।
ਹਾਂਜੀ, ਮੈਂ 50,000 ਰੁਪਈਆ 2 ਦਿਨਾਂ ਦਾ ਲਾ ਕੇ ਆਇਆ।
ਹੂੰ। ਚਲੋ ਤੁਸੀਂ ਕੈਪੇਬਲ ਹੈਗੇ ਹੋ ਹਨਾ।
ਨਹੀਂ, ਮੈਂ ਇਹ ਇਸੇ ਕਰਕੇ ਸੋਚਾਂ ਵੀ ਉਹ ਜਿਹੜੀ ਟੈਕਨੋਲੋਜੀ ਜ਼ਿਮੀਂਦਾਰ ਉਹ ਕਰਦੇ ਆ, ਮੈਂ ਤਾਂ ਕਹਿ ਲਓ ਵੀ ਰੋਟੀ ਪਾਣੀ ਦੇ ਖਰਚੇ 'ਚ ਹੀ ਅਗਲੇ ਨੂੰ ਉਹ ਕਰਨਾ।
ਨਹੀਂ, ਸਹੀ ਗੱਲ ਹੈ।
ਹਾਂ।
ਤੇ ਭੁੱਲਰ ਸਾਹਿਬ, ਥੋੜਾ ਜਿਹਾ ਆਪਾਂ ਤੁਹਾਡੇ ਬਾਰੇ ਵੀ ਹੋਰ ਦੱਸ ਦਈਏ, ਆਪਾਂ ਕਾਹਦੀ ਕਾਹਦੀ ਕਿੰਨੀ ਕੁ ਖੇਤੀ ਕਰਦੇ ਹੋ, ਕਿਉਂਕਿ ਕਈ ਵਾਰੀ ਅਗਲੇ ਹੁੰਦਾ ਵੀਡੀਓ ਤੋਂ ਦੇਖ ਕੇ ਅਗਲਾ ਕਹਿੰਦਾ ਵੀ ਯਾਰ ਇਹ ਬੀ ਵੇਚਣ ਦੇ ਮਾਰੇ ਜਾਂ ਟ੍ਰੇਨਿੰਗ ਦੇ ਪੈਸੇ ਇਕੱਠੇ ਕਰਨ ਦੇ ਮਾਰੇ, ਵੈਸੇ 1000 ਰੁਪਏ ਕੋਈ ਜ਼ਿਆਦਾ ਗੱਲ ਤਾਂ ਨਹੀਂ ਹੁੰਦੀ।
ਹੂੰ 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 ਹੂੰ
ਉਹਦੇ ਮਾਰੇ ਥੋੜਾ ਜਿਹਾ ਆਪਦੇ ਬਾਰੇ ਵੀ ਥੋੜਾ ਦੁਬਾਰੇ ਚਾਨਣਾ ਪਾ ਦਿਓ ਵੀ ਆਪਾਂ ਕਿੰਨੀ ਖੇਤੀ ਕਰ ਰਹੇ ਹਾਂ ਜਾਂ ਬਾਗਾਂ ਵਗੈਰਾ ਦੀ ਜਾਂ ਕੀ ਸਿਸਟਮ ਆ ਤੁਹਾਡਾ, ਕੀ ਸੋਚ ਲੈ ਕੇ ਮੰਨ ਲਓ ਜਿਹੜੀ ਆਪਾਂ ਟ੍ਰੇਨਿੰਗ 1000 ਰੁਪਏ ਚ ਦੇ ਰਹੇ ਹਾਂ, ਕਿਉਂਕਿ ਦੁਬਾਰਾ ਥੋੜਾ ਜਿਹਾ ਰਿਮਾਈਂਡ ਕਰ ਦਿਓ।
ਹੂੰ ਹੂੰ। ਮੇਰਾ ਤਾਂ ਇਹ ਹੈ ਜੀ, ਮੈਂ 1988 ਤੋਂ ਖੇਤੀ ਕਰਨ ਲੱਗਿਆ। ਗ੍ਰੈਜੂਏਸ਼ਨ ਕਰਨ ਤੋਂ ਬਾਅਦ BCom graduate, ਮੈਂ ਗ੍ਰੈਜੂਏਸ਼ਨ ਕੀਤੀ ਸੀ।
ਠੀਕ ਹੈ।
ਉਦੋਂ ਬਾਅਦ ਕਹਿ ਲਓ ਵੀ PAU ਦੇ ਲੜ ਲੱਗੇ। ਠੀਕ ਆ, ਉਹਨਾਂ ਨੇ ਸਾਨੂੰ ਕਹਿ ਲਓ ਵੀ ਕੋਲਿਆਂ ਨੂੰ ਤਰਾਸ ਕੇ ਹੀਰੇ ਬਣਾਇਆ। ਤੇ ਹੁਣ ਉਦੋਂ ਬਾਅਦ ਅਸੀਂ ਬਾਗਬਾਨੀ ਦੇ ਵਿੱਚ ਖਾਸ ਕਰਕੇ ਕਿੰਨੂ ਆ ਸਾਡੇ ਕੋਲ। ਹੁਣ ਕਿੰਨੂ ਦੇ ਵਿੱਚ ਹੀ ਅਸੀਂ ਡਰੈਗਨ ਫਰੂਟ ਕੀਤਾ।
ਠੀਕ ਹੈ।
ਵਿੱਚ ਹੀ ਹੁਣ ਪਪੀਤਾ, ਠੀਕ ਆ ਨਾ, ਪਪੀਤਾ ਲਾਉਣਾਗਾ। ਉਹ 1 ਏਕੜ ਦਾ ਜਿਵੇਂ ਮੈਂ ਸੋਚਿਆ ਵੀ 1 ਏਕੜ ਤੋਂ 15 ਤੋਂ 20 ਲੱਖ ਰੁਪਈਆ ਆਪਾਂ ਕਿਵੇਂ ਬਣਾਉਣਾਗਾ, ਉਹ ਮੈਂ ਮਾਡਲ ਤਿਆਰ ਕਰ ਰਿਹਾ।
ਠੀਕ ਹੈ।
ਠੀਕ ਹੈ ਨਾ, ਜਿਹੜਾ ਵੀ ਫਾਰਮਰ ਨੂੰ ਜਿਹਦੇ ਕੋਲ 1 ਕਿੱਲੇ 2 ਕਿੱਲੇ ਵਾਲਾ, ਉਹ ਨਿਰਾਸ਼ ਨਾ ਹੋਣ। ਤੇ ਉਹ ਵੀ ਆਪਾਂ ਉਹਨਾਂ ਨੂੰ ਟਿੱਪ ਦੇਵਾਂਗੇ ਵੀ ਆਪਾਂ 15-20 ਲੱਖ ਰੁਪਏ ਏਕੜ ਦਾ ਕਿਵੇਂ ਬਣਾਉਣਾਗਾ, ਹਨਾ।
ਠੀਕ ਹੈ, ਤਿੰਨੇ ਖੇਤੀਆਂ ਮਿਕਸ ਕਰਕੇ ਜੀ?
ਹਾਂ ਜੀ ਹਾਂ, ਹੁਣ ਕਿੰਨੂ ਤੇ ਡਰੈਗਨ ਦਾ ਸਾਡਾ ਚੱਲ ਰਿਹਾ ਜੀ।
ਜਿਵੇਂ
ਇਹਦੇ ਵਿੱਚ ਹੀ ਪਪੀਤਾ ਹੁਣ ਲਾਉਣਾ ਸਾਡੇ ਨਰਸਰੀ ਤੇ।
ਭੁੱਲਰ ਸਾਹਿਬ, ਜਿਵੇਂ ਕਿੰਨੂ ਦਾ ਕਹਿੰਦੇ ਹੁੰਦੇ ਵੀ 3 3.5 ਲੱਖ ਦੀ ਖੇਤੀ ਹੈਗੀ ਇਹ।
ਹਾਂਜੀ ਹਾਂਜੀ।
ਹਾਂ, ਤੇ ਉਹਦੇ ਵਿੱਚ ਡਰੈਗਨ ਫਰੂਟ ਤੇ ਜੇ ਆਪਾਂ ਆਪਣਾ ਪਪੀਤਾ ਕਰਨਾ ਹੋਵੇ ਤਾਂ ਉਹ ਕਿੰਨੇ ਕੁ ਦੀ ਹੈਗੀ ਹੈ ਜੀ?
ਹਾਂਜੀ ਹਾਂਜੀ। ਮੇਰਾ ਐਤਕੀਂ ਪਹਿਲਾ ਸਾਲ ਸੀਗਾ ਜੀ, ਜਾਣੀ ਕਹ ਲਓ ਵੀ ਫਸਟ ਫਰੂਟ ਸੀ ਡਰੈਗਨ ਦਾ।
ਠੀਕ ਹੈ ਜੀ।
ਤੇ ਉਹ ਅਸੀਂ ਇੱਕ ਇੱਕ ਲਾਈਨ ਮੇਰੇ ਸਮਝ ਲਓ ਵੀ 13,500 ਬੂਟਾ ਸੀਗਾ।
ਹਾਂ, ਕਿੱਲੇ ਦੇ ਵਿੱਚ ਜੀ?
ਕਿੱਲੇ 'ਚ ਜੀ।
ਠੀਕ ਹੈ ਜੀ।
ਕਿੱਲੇ 'ਚ ਨਹੀਂ, ਉਹ ਸਾਰੇ ਖੇਤ 'ਚ ਤਕਰੀਬਨ 3.25 ਕਿੱਲੇ ਬਣਦਾ।
ਸਾਰੇ। ਹਾਂ।
ਜੇ ਕਹੀਏ ਨਹੀਂ 4000 ਬੂਟਾ ਏਕੜ 'ਚ ਲੱਗਦਾ।
ਅੱਛਾ, ਠੀਕ ਹੈ ਜੀ।
ਠੀਕ ਹੈ ਨਾ, ਉਹਦੇ 'ਚੋਂ ਤਕਰੀਬਨ ਮੈਨੂੰ 7 ਲੱਖ ਰੁਪਏ ਦਾ ਸਾਡਾ ਹੋ ਜਾਊਗਾ ਪਹਿਲਾ ਸਾਲ।
3 ਏਕੜ ਚੋਂ?
3 ਏਕੜ ਚੋਂ ਜੀ।
ਠੀਕ ਹੈ।
3 ਏਕੜ ਚੋਂ ਕਹਿ ਲਓ ਵੀ ਦੋ ਹੀ ਮੰਨੋ ਤੁਸੀਂ, ਕਿਉਂਕਿ 5000 ਬੂਟਾ ਤਾਂ ਸਾਡਾ ਖਰਾਬ ਹੋ ਗਿਆ ਸੀ ਪਿਛਲੇ ਸਾਲ।
ਠੀਕ ਹੈ ਜੀ।
ਤੇ ਆਪ ਨੂੰ ਪਹਿਲਾ ਸਾਲ ਸੀ, ਪਤਾ ਨਹੀਂ ਸੀਗਾ। ਹੁਣ ਉਹ ਚੀਜ਼ਾਂ ਸਾਰੀਆਂ ਸਿੱਖ ਲਈਆਂ ਆਪਾਂ। 2-2.5 ਲੱਖ ਰੁਪਏ ਦਾ ਕਿਸੇ ਦਾ ਪਪੀਤਾ ਨਹੀਂ ਜਾਂਦਾ ਜੀ। ਤੇ ਜੇ ਆਉਣ ਵਾਲੇ ਸਾਲ 'ਚ ਮੈਨੂੰ ਆਸ ਆ ਵੀ 15 ਲੱਖ ਰੁਪਏ ਏਕੜ ਨੂੰ ਟੱਚ ਕਰਨ ਵਾਲੀ ਗੱਲ ਹੈ।
ਠੀਕ ਹੈ ਜੀ।
ਇੱਕ ਸਰ, ਤੁਸੀਂ ਸਪੈਰੋਲੀਨਾ ਦੀ ਵੀ ਗੱਲ ਕਰ ਰਹੇ ਸੀ ਬੈਠੇ ਆਪਾਂ।
ਹਾਂਜੀ ਹਾਂਜੀ ਹਾਂਜੀ।
ਸਪੈਰੋਲੀਨਾ ਬਾਰੇ ਵੀ ਥੋੜਾ ਦੱਸ।
ਉਹ ਸਪੈਰੋਲੀਨਾ ਦਾ ਵੀ ਮੈਂ ਟ੍ਰੇਨਿੰਗਾਂ ਕਰਕੇ ਪ੍ਰੈਕਟੀਕਲੀ ਕਰ ਚੁੱਕਿਆ, ਕਾਮਯਾਬ ਹੋ ਗਏ ਸੀ ਉਹ 'ਚ, ਹਨਾ। ਤੇ ਉਹਦੇ ਚ ਵਿੱਚ ਹੁਣ ਉਹ ਵੀ ਸਾਨੂੰ ਸ਼ੁਰੂ ਕਰਨਾ ਪੈਣਾ। ਉਹਦਾ ਕਾਰਨ ਕੀ ਆ ਵੀ ਟ੍ਰੇਨਿੰਗ ਹੈਗੀ ਆ, ਸਭ ਕੁਝ ਹੈ। ਸਪੈਰੋਲੀਨਾ ਇੱਕ ਜਾਣੀ ਕਹ ਲਓ ਵੀ ਐਲਗੀ ਆ, ਕਹ ਲਓ ਕਾਈ ਆ।
ਕਾਈ।
ਤੇ ਜਿਹੜੀ ਕਿ ਬਹੁਤ ਹੀ ਮਹਿੰਗੀ, ਤੁਸੀਂ ਸਪੈਰੋਲੀਨਾ ਨੈਟ ਤੇ ਸਰਚ ਕਰੋਗੇ ਤਾਂ ਉਹਦੇ ਜਾਂ ਐਮਾਜ਼ਨ ਵਗੈਰਾ ਤੇ ਤਾਂ ਉਹਦੇ ਪਾਊਡਰ ਦਾ ਰੇਟ ਦੇਖੋ ਵੀ ਕੀ ਆ, ਹਨਾ। ਤੇ ਇਹੋ ਜਿਹੀਆਂ ਚੀਜ਼ਾਂ ਕਹਿ ਲਓ ਵੀ ਇੱਕ ਵੱਡੀ ਗੱਲ ਇਹ ਪਾਣੀ 'ਚ ਹੀ ਹੋਣਾ ਉਹਨੇ, ਪਾਣੀ ਨੂੰ ਹਿਲਾਉਣਾਗਾ। ਤੇ ਦੂਜੀ ਉਹਦੀ ਸਾਡਾ ਹੁਣ ਸ਼ੁਰੂ ਕਰਨ ਦਾ ਕਿਉਂ ਸਾਨੂੰ ਸ਼ੁਰੂ ਕਰਨਾ ਪਊ, ਕਿਉਂਕਿ ਅਸੀਂ ਜਿਹੜਾ ਹੁਣ ਪਰਲ ਫਾਰਮਿੰਗ ਕਰਨੀ ਆ, ਮੋਤੀਆਂ ਦੀ ਖੇਤੀ ਕਰਨੀ ਆ, ਜਿਹੜੇ ਮਸਲ ਨੇ ਸਿੱਪੀ ਦੀ ਖੁਰਾਕ ਹੀ ਸਪੈਰੋਲੀਨਾ, ਤੇ ਉਹ ਸਾਡੇ ਕੋਲੇ ਕਹਿ ਲਓ ਵੀ ਜਿਹੜੀ ਉਹਦੀ ਖੁਰਾਕ ਆ ਉਹ ਵੀ ਘਰੇ ਤਿਆਰ ਹੋ ਜੂ ਸਾਡੀ, ਜਿਹਦੇ ਕਰਕੇ ਉਹਦੀ ਕਾਸਟ ਆਫ ਪ੍ਰੋਡਕਸ਼ਨ ਸਾਡੀ ਹੋਰ ਘੱਟ ਜੂ।
ਮੰਨ ਲਓ ਇੱਕ ਤਰ੍ਹਾਂ ਜਿਵੇਂ ਆਪਾਂ ਫੀਡ ਕਹਿ ਸਕਦੇ ਹਾਂ ਉਹਦੀ।
ਹਾਂਜੀ ਹਾਂਜੀ।
ਪੰਜਾਬ 'ਚ ਜਾਂ ਆਪਣੇ ਇੰਡ ਕਿਤੇ ਹੋ ਰਹੀ ਆਪਣੇ ਪੰਜਾਬ 'ਚ ਸਪੈਰੋਲੀਨਾ ਦੀ ਖੇਤੀ ਜਾਂ ਮੋਤੀਆਂ ਦੀ?
ਨਹੀਂ। ਨਹੀਂ ਨਹੀਂ, ਮੋਤੀ ਮੇਰੇ ਨੋਟਸ 'ਚ ਨੇ ਕਿਤੇ ਹੈ ਨਹੀਂ।
ਮੋਤੀ ਅਦਰ ਸਟੇਟਾਂ 'ਚ ਤਾਂ ਹੈਗੀਆਂ ਨੇ।
ਹਾਂਜੀ ਹਾਂਜੀ, ਉਹ ਵੀ ਪੂਨਾ ਸਾਈਡ ਤੇ ਹੈ ਇੱਕ ਦੋ, ਹਜੇ ਥੋੜੇ ਬੰਦੇ ਆ, ਕਿਉਂਕਿ ਪਹਿਲਾਂ ਛੱਪੜਾਂ ਦੇ ਵਿੱਚ ਕਰਦੇ ਸੀ। ਛੱਪੜਾਂ ਵਾਲਾ ਕੰਮ ਔਖਾ ਸੀ, ਟਫ ਸੀਗਾ।
ਤੇ ਉਹ ਜਿਵੇਂ ਮੈਂ ਕਹਿਣਾ ਵੀ ਆ ਜਿਹੜਾ ਹੁਣ ਵਾਲੀ ਟੈਕਨੋਲੋਜੀ ਤੁਹਾਨੂੰ ਕਿਤੇ ਅੱਗੇ ਜਦੋਂ ਆਪਾਂ ਕੀਤਾ ਤੁਹਾਨੂੰ ਦੱਸਾਂਗੇ, ਉਹ ਤੁਸੀਂ ਦੇਖੋਗੇ। ਹੁਣ ਤਾਂ ਕਹਿ ਲਓ ਵੀ ਇੱਕ ਟੈਂਕ 'ਚ ਹੀ ਤੁਸੀਂ ਤਿਆਰ ਕਰ ਸਕਦੇ ਹੋ, ਭਾਵੇਂ ਛੱਤ ਤੇ ਕਰ ਲਓ ਤੁਸੀਂ, ਹੁਣ ਵਾਲੀ ਟੈਕਨੋਲੋਜੀ।
ਟੈਕਨੋਲੋਜੀ ਵੱਧ ਗਈ।
ਹਾਂਜੀ ਹਾਂਜੀ।
ਲੈ ਵੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖਦੇ ਹੁੰਦੇ ਹੋ ਵੀ ਜਿਹੜੀ ਖੇਤੀ ਆਪਾਂ ਨੂੰ ਸੁਪਨੇ ਲੱਗਦੀ ਸੀ ਜਾਂ ਸੋਸ਼ਲ ਮੀਡੀਆ ਤੇ ਲੱਗਦੀ ਵੀ ਇਹ ਤਾਂ ਹੋ ਨਹੀਂ ਸਕਦੀ, ਉਹ ਆਪਣੇ ਇੱਥੇ ਹੀ ਆ ਗਈ। ਪਿੰਡ ਘੁੰਮਣ ਕਲਾਂ ਕਹਿ ਲਓ, ਮੌੜ ਆ ਗਿਆ, ਬਠਿੰਡਾ ਡਿਸਟ੍ਰਿਕਟ ਆ ਗਿਆ, ਇਹਨਾਂ ਦੇ ਵਿੱਚ ਹੀ ਭੁੱਲਰ ਸਾਹਿਬ ਕੋਲੇ ਆ ਗਈਆਂ ਦੋਨੇ ਤਿੰਨ ਖੇਤੀਆਂ ਆ ਗਈਆਂ, ਸਪੈਰੋਲੀਨਾ ਆ ਗਈ, ਮੋਤੀਆਂ ਦੀ ਖੇਤੀ ਆ ਗਈ ਤੇ ਕੇਸਰ ਦੀ ਖੇਤੀ ਆ ਗਈ। ਇਹ ਤੋਂ ਹੀ ਆਪ ਆਊਟਪੁੱਟ ਲੈ ਕੇ ਸਾਰਾ ਤੇ ਉਦੋਂ ਬਾਅਦ ਟ੍ਰੇਨਿੰਗ ਦੇ ਕੇ ਤੇ ਅਗਾਂਹ ਵਧੂ ਨੌਜਵਾਨ ਜਿਹੜੇ ਉਹਨਾਂ ਨੂੰ ਇੱਕ ਤਰ੍ਹਾਂ ਦੀ ਉੱਚ ਲੈਵਲ ਦੀ ਟ੍ਰੇਨਿੰਗ ਦੇ ਕੇ ਤਾਂ ਉਹਨਾਂ ਨੂੰ ਇਸ ਚੀਜ਼ ਵੱਲ ਜੋੜਨਗੇ।
ਜੀ ਜੀ ਜੀ।
ਬਾਕੀ ਭੁੱਲਰ ਸਾਹਿਬ, ਹੋਰ ਕੋਈ ਗੱਲਬਾਤ ਹੋਵੇ ਤਾਂ। ਬਾਕੀ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਤੁਸੀਂ ਇਹ ਕਦਮ ਚੱਕਿਆ ਵਾ।
ਠੀਕ।